ਤੇ ਜਿਹੜਾ ਇਹ ਏਰੀਆ ਨਾ, ਇੱਥੇ ਕੇਸਰ ਦੀ ਖੇਤੀ ਹੁੰਦੀ ਹੈ। ਬਾਈ ਹੋਣੀਆਂ ਨੇ ਮੈਨੂੰ ਦੱਸਿਆ ਵੀ ਕਹਿੰਦੇ ਵਰਲਡ ਦੀ ਬੈਸਟ ਕੇਸਰ ਇਹ ਏਰੀਆ ਦੇ ਵਿੱਚ ਹੁੰਦੀ ਹੈ। ਆ ਜਿਵੇਂ ਲਓ ਜੀ ਦੇਖੋ, ਪਹਿਲਾ ਵਿਊ ਜੰਮੂ ਕਸ਼ਮੀਰ ਦਾ ਤੇ ਜੰਮੂ ਦਾ ਵਿਊ ਦੇਖੋ। ਆ ਸਾਰਾ ਬਾਹਰਲਾ ਪਾਸਾ ਸਟੇਸ਼ਨ ਦਾ ਤੇ ਇੱਥੇ ATM ਵੀ ਜਿਹੜਾ ਮਿਲ ਜਾਂਦਾ ਸਾਹਮਣੇ, SBI ਦਾ ATM ਆ। ਇੱਕ ਤਾਂ ਆਪਾਂ ਲੈਣਾ ਸਿਮ, ਪਹਿਲਾਂ ਆਪਾਂ ਗਰੁੱਪ ਵਾਲਿਆਂ ਨੂੰ ਮਿਲਾਂਗੇ, ਆਪਣੇ ਜਿਹੜੇ ਗਰੁੱਪ ਵਾਲੇ ਨੇ, ਤੇ ਬਾਹਰ ਨਿਕਲ ਕੇ ਕਿਤੇ ਉਹ ਵੇਟ ਕਰ ਰਹੇ ਨੇ, ਦੇਖਦੇ ਹਾਂ। ਤੇ ਇੱਥੇ ਨੇੜੇ ਢਾਬੇ ਹਨਾ, ਬਾਕੀ ਹੋਟਲ ਸਾਰੇ ਬਣੇ ਹੋਏ ਨੇ ਖਾਣ ਪੀਣ ਵਾਲੇ ਸਟੇਸ਼ਨ ਦੇ ਬਾਹਰ। ਤੇ ਇੱਥੇ ਚੱਲਦੇ ਹਾਂ ਆਪਾਂ, ਬਾਹਰਲੇ ਪਾਸੇ ਨਿਕਲਦੇ ਹਾਂ ਬਿਲਕੁਲ ਬਾਹਰ। ਤੇ ਭੀੜ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਭੀੜ ਹੈ। ਇਹ ਸਟੇਸ਼ਨ ਤੇ ਬਹੁਤ ਸਾਰੇ ਪੈਸੇਂਜਰ ਉਤਰੇ ਨੇ ਤੇ ਬਹੁਤ ਸਾਰੇ ਪੈਸੇਂਜਰ ਜਿਹੜੀ ਗੱਡੀ ਵਾਪਸ ਜਾ ਰਹੀ ਸੀ ਲੁਧਿਆਣੇ ਵੱਲ ਨੂੰ, ਉਹਦੇ 'ਚ ਚੜ੍ਹੇ ਸੀਗੇ। ਮੌਸਮ ਸਹੀ ਹੈ ਹੁਣ ਬਾਹਰ ਆ ਕੇ ਵੀ, ਮਤਲਬ ਇੰਨੀ ਠੰਡ ਨਹੀਂ ਲੱਗ ਰਹੀ, ਨਾਰਮਲ ਮੌਸਮ ਹੈ। ਕਈ ਟੀ-ਸ਼ਰਟਾਂ ਵੀ ਪਾਈਆਂ ਹੋਈਆਂ ਨੇ ਕਈ ਨੇ, ਜਿਵੇਂ ਆ ਬਾਈ ਹੋਣੀਆਂ ਦੇ ਟੀ-ਸ਼ਰਟਾਂ ਪਾਈਆਂ ਹੋਈਆਂ ਨੇ, ਮੈਂ ਤਾਂ ਫਿਰ ਵੀ ਸ਼ਰਟ 'ਚ ਹਾਂ। ਤੇ ਅੱਗੇ ਜਾ ਕੇ ਦੇਖਾਂਗੇ ਵੀ ਲੋੜ ਪੈਂਦੀ ਹੈ ਕੋਟ ਦੀ, ਵੈਸੇ ਆਪਾਂ ਕੋਟ ਲੈ ਕੇ ਆਏ ਹਾਂ। ਇੱਥੇ ਸਟੇਸ਼ਨ ਦੇ ਬਾਹਰ ਇਹ ਸਿਮ ਮਿਲ ਜਾਂਦਾ ਤੇ ਆਪਾਂ ਸਿਮ ਲੈਣ ਲੱਗੇ ਹੋਏ ਆ ਬਾਈ ਹੋਣੀਆਂ ਤੋਂ। ਤੇ ਏਅਰਟੈਲ ਦੇ ਸਿਮ ਵੀ ਨੇ ਉਰੇ, ਜੀਓ ਦੇ ਵੀ ਨੇ। 450 ਦਾ ਕਿਹਾ ਬਾਈ ਨੇ ਤੇ ਆਪਾਂ ID ਦਿੱਤੀ ਹੈ 5G sim.
Alternate number ਬੋਲੋ ਭਈਆ ਆਪਣਾ ਇੱਕ।
ਤੇ ਇੱਥੋਂ ਆਪਾਂ ਸਟੇਸ਼ਨ ਦੇ ਬਾਹਰੋਂ ਆ ਕੇ ਸਿਮ ਲਿਆ, ਇਹ ਆਪਾਂ ਜੀਓ ਦਾ ਸਿਮ ਲਿਆ 450 ਰੁਪਏ ਦਾ 5G sim. ਤੇ ਇਹ ਐਕਟੀਵੇਟ ਹੋ ਗਿਆ, 5-10 ਮਿੰਟ 'ਚ ਐਕਟੀਵੇਟ ਹੋ ਜਾਂਦਾ। ਇੱਥੇ ਪਿੱਛੇ ਬਹੁਤ ਸਾਰੀਆਂ ਦੁਕਾਨਾਂ ਨੇ ਜਦੋਂ ਤੁਸੀਂ ਸਟੇਸ਼ਨ ਤੋਂ ਬਾਹਰ ਆਓਗੇ। ਤੇ ਆਪਾਂ ਹੁਣ ਕਾਲ ਕਰਦੇ ਹਾਂ ਆਪਣੇ ਗਰੁੱਪ ਵਾਲਿਆਂ ਨੂੰ। ਤੇ ਮੈਂ ਤਾਂ ਹੀ ਪਹਿਲਾਂ ਸਿਮ ਲਿਆ, ਮੈਂ ਕਿਹਾ ਆਪਾਂ ਕਾਲ ਕਰਨੀ ਹੋਊ ਗਰੁੱਪ ਵਾਲਿਆਂ ਨੂੰ। ਤੇ ਕਾਲ ਕਰਦੇ ਹਾਂ, ਫਿਰ ਮਿਲਦੇ ਹਾਂ ਸਾਰਿਆਂ ਨਾਲ। ਆਹ ਬੱਸ ਦੇ ਵਿੱਚ ਆਪਾਂ ਜਾਣਾ ਜੰਮੂ ਤੋਂ ਸ਼੍ਰੀਨਗਰ। ਆਪਣੇ ਗਰੁੱਪ ਵਾਲੇ ਸਾਰੇ ਮਿਲ ਗਏ ਤੇ ਆਹ ਬੱਸ ਦੇ ਵਿੱਚ ਚੱਲਦੇ ਹਾਂ, ਹੌਲੀ ਹੌਲੀ ਸਾਰਿਆਂ ਨਾਲ ਆਪਾਂ ਮਿਲਾਵਾਂਗੇ। ਤੇ ਇੱਥੇ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਚੱਲਦੀਆਂ ਨੇ, ਸਾਹਮਣੇ ਵੀ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਉਹ ਖੜੀਆਂ ਨੇ, ਅਲੱਗ-ਅਲੱਗ ਸ਼ਹਿਰਾਂ ਨੂੰ ਜਾਂਦੀਆਂ ਨੇ। ਤੇ ਆਪਾਂ ਜਾਣਾ ਸ਼੍ਰੀਨਗਰ ਤੇ ਸਵੇਰ ਤੱਕ ਆਪਾਂ ਨੂੰ ਸ਼੍ਰੀਨਗਰ ਇਹ ਪਹੁੰਚਾਊ। ਤੇ ਮੈਂ ਕਾਲ ਕਰ ਲਈ ਸੀ ਇਹਨਾਂ ਨੂੰ। ਤੇ ਇੱਥੋਂ ਸਿਮ ਤੁਹਾਨੂੰ ਜਿਵੇਂ ਮੈਂ ਦੱਸਿਆ ਵੀ ਇੱਥੋਂ ਮਿਲ ਜਾਂਦਾ ਆਸਾਨੀ ਨਾਲ। ਆਹ ਸਾਈਡ ਹੋਟਲਾਂ ਦੇ ਅੱਗੇ ਕਾਫੀ ਸਾਰੇ ਸਿੰਮਾਂ ਵਾਲੀਆਂ ਦੁਕਾਨਾਂ ਨੇ ਸਟੇਸ਼ਨ ਤੋਂ ਬਾਹਰ ਆਉਂਦਿਆਂ ਸਾਰ, ਇੱਥੋਂ ਸਿਮ ਵਗੈਰਾ ਮਿਲ ਜਾਂਦਾ। ਤੇ ਆਹ ਬੱਸ ਵਿਜੇ ਗੌਰਵ ਟੂਰ ਐਂਡ ਟਰੈਵਲ, ਤੇ ਇਹਨਾਂ ਦੀ ਬੱਸ ਦੇ ਵਿੱਚ ਜਾਵਾਂਗੇ ਸ਼੍ਰੀਨਗਰ ਤੱਕ। ਤੇ ਬਾਕੀ ਆਹ ਬਾਈ ਹੋਣੀ ਵੀ ਨਾਲ ਨੇ ਹਨਾ, ਆਪਣੇ ਗਰੁੱਪ 'ਚ ਨੇ, ਤੇ ਹੋਰ ਬਾਈ ਵੀ ਹੈਗੇ ਨੇ, ਕਾਫੀ ਸਾਰੇ ਜਾਣੇ ਨੇ। ਸਾਰਿਆਂ ਨਾਲ ਮਿਲਾਉਂਦੇ ਰਹਾਂਗੇ ਹੌਲੀ ਹੌਲੀ ਵਲੌਗ ਦੇ ਵਿੱਚ। ਤੇ ਚੱਲਦੇ ਹਾਂ ਆਪਾਂ ਬੱਸ ਦੇ ਵਿੱਚ, 10-20 ਮਿੰਟਾਂ ਦੇ ਵਿੱਚ ਬੱਸ ਆਪਣੀ ਚੱਲਣ ਵਾਲੀ ਹੈ। ਤੇ ਆਹ ਬਾਈ ਹੋਣੀ ਸਾਰੇ ਆਪਣੇ ਨਾਲ ਨੇ ਹਨਾ ਤੇ ਗਰੁੱਪ ਦੇ ਵਿੱਚ, ਤੇ ਬਾਕੀ ਸਾਰਿਆਂ ਨਾਲ ਮਿਲਾਉਂਦੇ ਰਹਾਂਗੇ ਆਉਣ ਵਾਲੇ ਵਲੌਗ ਦੇ ਵਿੱਚ ਤੁਹਾਨੂੰ। ਤੇ ਚੱਲਦੇ ਹਾਂ ਆਪਾਂ, ਆਹ ਬੱਸ ਦੇ ਵਿੱਚ ਜਾਣਾ ਆਪਾਂ, ਤੇ ਇਹ ਬੱਸ ਦੇ ਵਿੱਚ ਆਪਾਂ ਜਾਣਾ। ਹੁਣ ਇੱਥੋਂ ਚੱਲਣ ਲੱਗੇ ਹਾਂ ਆਪਾਂ ਜੰਮੂ ਤੋਂ ਸ਼੍ਰੀਨਗਰ ਵਾਸਤੇ। ਹਾਂਜੀ,
ਹੀਟਰ ਬੰਦ ਕਰ।
ਸਤਿ ਸ੍ਰੀ ਅਕਾਲ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ,
ਸੱਚੇ ਦਰਬਾਰ ਕੀ ਜੈ।
ਲਓ ਜੀ, ਆਪਣੀ ਬੱਸ ਚੱਲ ਪਈ ਜੰਮੂ ਤੋਂ ਸ਼੍ਰੀਨਗਰ ਵਾਸਤੇ ਤੇ 300 ਕਿਲੋਮੀਟਰ ਦੇ ਨੇੜੇ ਤੇੜੇ ਹੈ ਤੇ ਜਿਹੜਾ ਜੰਮੂ ਤੋਂ ਸ਼੍ਰੀਨਗਰ ਵਾਸਤੇ ਸਫ਼ਰ ਹੈ। ਤੇ ਬੱਸ ਆਪਣੀ ਚੱਲ ਪਈ ਤੇ ਆਹ ਸਾਰਾ ਜੰਮੂ ਸ਼ਹਿਰ ਹੈ। ਜੰਮੂ ਸ਼ਹਿਰ ਬੱਸ ਆਪਣਾ ਕ੍ਰਾਸ ਕਰ ਰਹੀ ਹੈ ਤੇ ਜੰਮੂ ਸ਼ਹਿਰ ਦੇ ਹੁਣ ਸਟੇਸ਼ਨ ਤੋਂ ਬਾਹਰ-ਬਾਹਰ ਨੂੰ ਜਾ ਰਹੀ ਹੈ। ਬਾਕੀ ਆਪਣੇ ਗਰੁੱਪ ਦੇ ਵਿੱਚ 22 ਜਣੇ ਨੇ ਜੀ, 22 ਜਣੇ ਤੇ 22 ਜਣੇ ਨੇ ਗਰੁੱਪ ਦੇ ਵਿੱਚ, 22 ਜਣੇ ਜਾ ਰਹੇ ਨੇ। ਤੇ ਜੰਮੂ ਤੋਂ ਆਪਾਂ ਬਾਹਰ ਨਿਕਲੇ ਆਏ ਤੇ ਇੱਥੇ ਥਾਂ ਥਾਂ ਤੇ ਰੋਡ ਦਾ ਜਿਹੜਾ ਕੰਮ ਚੱਲ ਰਿਹਾ ਤੇ ਇੱਥੇ ਰੋਡ ਬਣਨਾ। ਤੇ ਬਾਈ ਹੁਣੀਆਂ ਨੇ ਦੱਸਿਆ ਮੈਨੂੰ, ਇਹ ਕਹਿੰਦੇ ਵੀ ਬਹੁਤ ਉੱਚਾ ਲੰਘਣਾ ਰੋਡ ਆ, ਪਿੱਲਰ ਜਿਹੜੇ ਉੱਪਰ ਖੜੇ ਨੇ ਹਨਾ, ਤੇ ਇੰਨਾ ਉੱਚਾ ਇਹ ਲੰਘਣਾ ਰੋਡ। ਤੇ ਰੋਡ ਦਾ ਕੰਮ ਇੱਥੇ ਜਿਹੜਾ ਉਹ ਚੱਲ ਰਿਹਾ ਥਾਂ ਥਾਂ ਤੇ। ਇੱਧਰ ਜਿਵੇਂ ਆਹ ਸਾਰਾ ਨਾ ਪੱਥਰ ਪਏ ਨੇ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਸਰੀਆ ਪਿਆ, ਬਹੁਤ ਉੱਚੇ ਉੱਚੇ ਪਿੱਲਰ ਨੇ ਇਹ।
ਸੜਕ ਆਊਗੀ ਇੱਥੇ ਹੀ ਉਹ।
ਤੇ ਇੱਥੋਂ ਉੱਪਰੋਂ ਸ਼ਹਿਰ ਦਿਖ ਰਿਹਾ, ਥੱਲੇ ਨੀਵਾਂ ਸ਼ਹਿਰ ਜਿਹੜਾ ਉਹ ਵਸਿਆ ਹੋਇਆ। ਤੇ ਹੁਣ ਆਪਾਂ ਪੂਰੇ ਟੌਪ ਤੇ ਆ ਜਿਹੜੇ, ਤੇ ਚੜ੍ਹਾਈਆਂ ਜਿਹੜੀਆਂ ਚੜ੍ਹ ਰਹੇ ਹਾਂ। ਤੇ ਇਹ 4 ਲਾਈਨ ਰੋਡ ਹੈ ਜਿਹਦੇ ਤੇ ਆਪਾਂ ਟਰੈਵਲ ਕਰ ਰਹੇ ਹਾਂ ਬੱਸ ਦੇ ਵਿੱਚ। 4 ਲਾਈਨ ਨੇ ਇਹਦੀਆਂ। ਇਹ ਰੋਡ ਬਹੁਤ ਵਧੀਆ ਬਣਿਆ ਹੋਇਆ ਤੇ ਜਦ ਆਪਾਂ ਜੰਮੂ ਤੋਂ ਤੁਰੇ ਹਾਂ ਹਨਾ, ਇੱਥੇ ਤੱਕ ਸਾਰਾ ਰੋਡ ਵਧੀਆ ਹੀ ਆਇਆ, ਖਰਾਬ ਨਹੀਂ ਆਇਆ ਰਾਹ। ਤੇ ਟਰੱਕ ਬਹੁਤ ਚੱਲਦੇ ਨੇ ਰੋਡ ਤੇ। ਬੱਸ ਦੇ ਮੂਹਰੇ ਟਰੱਕ ਜਾ ਰਹੇ ਸੀਗੇ, ਮਾਲ ਵਾਲੇ ਟਰੱਕ ਬਹੁਤ ਜਾਂਦੇ ਨੇ, ਉੱਪਰੋਂ ਥੱਲੋਂ ਸਮਾਨ ਜਾਂਦਾ ਉੱਪਰ ਨੂੰ ਹਨਾ, ਜਿਹੜਾ ਜ਼ਰੂਰਤ ਦਾ ਸਮਾਨ ਸਾਰਾ। ਤੇ ਇੱਥੇ ਬੋਰਡ ਆ ਗਿਆ ਲੱਗਿਆ ਹੋਇਆ, ਉਧਮਪੁਰ ਨਗਰੋਟਾ ਸ਼੍ਰੀਨਗਰ ਤੇ ਉਧਮਪੁਰ ਨਗਰੋਟਾ ਹਨਾ, ਐਵੇਂ ਦੇ ਸ਼ਹਿਰ ਆਪਾਂ ਨੂੰ ਆਉਣਗੇ ਜਿਹੜੇ। ਤੇ ਬਹੁਤ ਵਧੀਆ ਰੋਡ ਆ ਇਹ ਜਿਹੜਾ ਬਣਿਆ ਹੋਇਆ। ਆਪਾਂ ਨੂੰ ਜੰਮੂ ਤੋਂ ਚੱਲਿਆਂ ਨੂੰ ਤਕਰੀਬਨ 1.5 ਘੰਟਾ ਹੋ ਗਿਆ ਤੇ ਆਪਾਂ ਹੁਣ ਇੱਥੇ ਢਾਬੇ ਤੇ ਰੁਕੇ ਹਾਂ। ਢਾਬੇ ਤੇ ਬੱਸ ਰੋਕੀ ਹੈ। ਇਹ ਢਾਬੇ ਤੇ ਆਪਾਂ ਰੋਟੀ ਖਾਵਾਂਗੇ, ਡਿਨਰ ਕਰਾਂਗੇ। ਤੇ ਇਹ ਕਿੱਕਰੀ ਮਾਂਡ ਨਾਮ ਦਾ ਪਿੰਡ ਹੈ ਜਿਹੜੇ ਪਿੰਡ ਵਿੱਚ ਆਪਾਂ ਹੁਣ ਖੜ੍ਹੇ ਹਾਂ। ਇਹ ਢਾਬਾ ਜਿੱਥੇ ਬਣਿਆ ਹੋਇਆ ਕਿੱਕਰੀ ਮਾਂਡ ਹੈ ਇਹ ਪਿੰਡ ਦਾ ਨਾਮ। ਤੇ ਇਸ ਤਰ੍ਹਾਂ ਬਹੁਤ ਸਾਰੇ ਪਿੰਡ ਤੇ ਕਸਬੇ ਰਾਹ ਦੇ ਵਿੱਚ ਆਉਂਦੇ ਨੇ ਜਦੋਂ ਆਪਾਂ ਜੰਮੂ ਤੋਂ ਸ਼੍ਰੀਨਗਰ ਨੂੰ ਜਾਂਦੇ ਹਾਂ। ਤੇ ਆਹ ਪਿੱਛੇ ਤੁਸੀਂ ਢਾਬਾ ਦੇਖ ਰਹੇ ਹੋ, ਚੱਲਦੇ ਹਾਂ ਆਪਾਂ ਇੱਥੇ ਰੋਟੀ ਖਾਂਦੇ ਹਾਂ ਤੇ ਉੱਧਰ ਆਪਣੀ ਬੱਸ ਖੜ੍ਹੀ ਹੈ। ਢਾਬੇ ਤੇ ਆਪਾਂ ਰੁਕੇ ਹਾਂ ਹਨਾ ਰੋਟੀ ਖਾਣ, ਤੇ ਇੱਥੋਂ ਆਪਾਂ ਪਾ ਰਹੇ ਹਾਂ ਸੈਲਫ ਸਰਵਿਸ ਆ ਉਰੇ। ਤੇ ਇੱਕ ਦਾਲ ਸਬਜ਼ੀ ਤੇ ਨਾਲ ਚਾਵਲ ਨੇ, ਥਾਲੀ ਚੱਕਦੇ ਹਾਂ ਆਪਾਂ ਵੀ ਪਾਉਂਦੇ ਹਾਂ, ਤੇ ਨਾਲ ਸੈਲਡ ਹੈ। ਬਾਕੀ ਸਾਰੇ ਆਪਣੇ ਗਰੁੱਪ ਵਾਲੇ ਖਾ ਰਹੇ ਨੇ ਇੱਧਰ ਬੈਠ ਕੇ।
ਆਹ ਢਾਬੇ ਤੇ ਆਪਾਂ ਰੋਟੀ ਖਾਣ ਲਈ ਰੁਕੇ ਸੀਗੇ ਤੇ ਆਪਾਂ ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਵੀ ਆਪਾਂ ਗਰੁੱਪ ਦੇ ਨਾਲ ਆਏ ਆ ਤੇ ਜਿਹੜੇ ਮਨਪ੍ਰੀਤ ਬਾਈ ਹੋਣੀ ਆਪਾਂ ਨੂੰ ਲੈ ਕੇ ਆਏ ਨੇ ਤੇ ਉਹ ਇਹ ਗਰੁੱਪ ਲੈ ਕੇ ਜਾਂਦੇ ਹੁੰਦੇ ਨੇ ਅਲੱਗ-ਅਲੱਗ ਜਗ੍ਹਾ ਦੇ ਉੱਪਰ, ਜਿਵੇਂ ਹੁਣ ਕਸ਼ਮੀਰ ਲੈ ਕੇ ਆਏ ਨੇ ਜਾਂ ਰਾਜਸਥਾਨ, ਹਨਾ, ਅਲੱਗ-ਅਲੱਗ ਘੁੰਮਣ ਵਾਲੀਆਂ ਥਾਵਾਂ ਤੇ। ਤੇ ਐਵੇਂ ਕਾਫੀ ਜਣਿਆਂ ਦਾ ਗਰੁੱਪ ਲੈ ਕੇ ਆਉਂਦੇ ਨੇ ਤੇ ਉਹ ਆਪਾਂ ਇੱਕ ਪੈਕੇਜ ਲਿਆ ਐਵੇਂ ਸਮਝ ਲਓ, ਹਨਾ। ਤੇ ਉਹ ਵੀ ਆਪਾਂ ਸਾਰੀ ਤੁਹਾਨੂੰ ਜਾਣਕਾਰੀ ਦੱਸ ਦਾਂਗੇ ਵੀ ਕਿੰਨੇ ਦੇ ਵਿੱਚ ਪੈਕੇਜ ਲਿਆ ਤੇ ਉਹ ਗਾਹਾਂ ਵਾਲੀ ਵੀਡੀਓਜ਼ ਦੇ ਵਿੱਚ ਤੁਹਾਨੂੰ ਆਪਾਂ ਦੱਸ ਦਾਂਗੇ। ਤੇ ਇਹਦੇ ਵਿੱਚ ਰਹਿਣ ਦਾ ਤੇ ਟ੍ਰੇਨ ਦੀ ਟਿਕਟ, ਜਿਹੜੀ ਬੱਸ ਦੇ ਵਿੱਚ ਆਪਾਂ ਆਏ ਆ ਇਹ ਬੱਸ ਦਾ ਕਿਰਾਇਆ ਤੇ ਜਿਵੇਂ ਆਪਾਂ ਉਹ ਢਾਬੇ ਦੇ ਉੱਪਰ ਰੋਟੀ ਖਾਧੀ ਆ, ਇਹ ਸਾਰਾ ਵਿੱਚ ਇਹਦੇ ਇਨਕਲੂਡ ਹੁੰਦਾ। ਤੇ ਰੋਟੀ ਦੇ ਵਿੱਚ ਵੀ ਅਨਲਿਮਟਿਡ ਫੂਡ ਹੁੰਦਾ, ਜਿੰਨੀ ਮਰਜ਼ੀ ਦਾਲ ਸਬਜ਼ੀ ਮਤਲਬ ਖਾ ਸਕਦੇ ਹੋ, ਅਨਲਿਮਟਿਡ ਫੂਡ ਹੁੰਦਾ। ਐਂ ਲਿਮਟ ਨਹੀਂ ਹੁੰਦੀ ਵੀ ਤੁਹਾਨੂੰ ਦੋ ਰੋਟੀਆਂ ਮਿਲਣਗੀਆਂ, ਹਨਾ, ਜਿੰਨੀਆਂ ਮਰਜ਼ੀ ਰੋਟੀਆਂ ਤੁਸੀਂ ਖਾ ਸਕਦੇ ਹੋ। ਤੇ ਇਹ ਆਪਣਾ ਜਿਵੇਂ 12 ਨਵੰਬਰ ਨੂੰ ਇਹ ਆਪਣਾ ਟੂਰ ਸ਼ੁਰੂ ਹੋਇਆ ਤੇ 17 ਨਵੰਬਰ ਤੱਕ ਹੈ ਤੇ 4-5 ਦਿਨਾਂ ਦਾ ਇਹ ਆਪਣਾ ਟੂਰ ਹੈ ਤੇ ਸ਼੍ਰੀਨਗਰ ਦੀਆਂ ਜਿਹੜੀਆਂ ਸਾਰੀਆਂ ਥਾਵਾਂ ਉਹ ਆਪਾਂ ਨੂੰ ਇਹ ਘੁਮਾਉਣਗੇ। ਬਾਕੀ ਸਾਰਾ ਆਪਾਂ ਜਾਣਕਾਰੀ ਤੁਹਾਨੂੰ ਵੀਡੀਓਜ਼ ਦੇ ਵਿੱਚ ਦਵਾਂਗੇ ਅਗਲੀ ਦੇ ਵਿੱਚ, ਹਨਾ। ਤੇ 22 ਜਾਣਿਆਂ ਦਾ ਇਹ ਗਰੁੱਪ ਆਇਆ, ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਕਿ 22 ਜਾਣੇ ਆਏ ਨੇ ਇਹ ਗਰੁੱਪ ਦੇ ਵਿੱਚ। 50 ਪਿੱਛੇ ਬੱਸ ਖੜੀ ਹੈ, ਤੁਹਾਨੂੰ ਵੀਡੀਓ ਦੇ ਵਿੱਚ ਦਿਖਦੀ ਹੋਊ। ਤੇ ਇੱਥੋਂ ਆਪਾਂ ਹੁਣ ਰੋਟੀ ਖਾ ਲਈ, ਡਿਨਰ ਕਰ ਲਿਆ, ਅੱਗੇ ਨੂੰ ਚੱਲਦੇ ਹਾਂ ਤੇ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ ਸ਼੍ਰੀਨਗਰ ਵੱਲ ਦਾ। ਤੇ ਉਰੇ ਹੁਣ ਹਲਕੀ ਹਲਕੀ ਠੰਡ ਹੈਗੀ ਹੈ ਜਿੱਥੇ ਆਪਾਂ ਹੁਣ ਖੜੇ ਹਾਂ, ਥੋੜ੍ਹੀ ਥੋੜ੍ਹੀ ਤੇਲ ਜੀ ਪੈ ਰਹੀ ਹੈ ਤੇ ਕੋਟ ਕੱਢਦੇ ਹਾਂ, ਕੋਟ ਪਾਉਂਦੇ ਹਾਂ। ਤੇ ਬਾਕੀ ਸ਼੍ਰੀਨਗਰ ਦਾ ਕਿਹੋ ਜਿਹਾ ਮੌਸਮ ਆ ਤੁਹਾਨੂੰ ਅਗਲੀਆਂ ਵੀਡੀਓਜ਼ ਦੇ ਵਿੱਚ ਦੇਖਣ ਨੂੰ ਮਿਲ ਜੂ। ਤੇ ਆਪਣੀ ਬੱਸ ਰੋਕੀ ਹੈ ਬਨਿਹਾਲ ਨਾਮ ਦੇ ਸ਼ਹਿਰ ਦੇ ਵਿੱਚ। ਸ਼ਹਿਰ ਹੈ ਜੀ ਇਹ,
ਹਾਂ, ਪਿੰਡ ਲਾ ਲਓ, ਸ਼ਹਿਰ ਲਾ ਲਓ ਜੀ।
ਕਸਬਾ ਜਿਹਾ ਲਾ ਲਓ, ਕਸਬਾ। ਤੇ 3 ਕੁ ਵਜੇ ਦਾ ਸਮਾਂ ਹੋ ਗਿਆ।
ਬਨਿਹਾਲ ਸ਼ਹਿਰ ਆ ਥੱਲੇ।
ਅੱਛਾ ਜੀ, ਠੀਕ ਹੈ। ਤੇ ਹਵਾ ਇੰਨੀ ਕੁ ਤੇਜ਼ ਚੱਲ ਰਹੀ ਹੈ ਨਾ, ਤੇ ਆਹ ਫਲੈਗ ਦੇਖੋ ਤੁਸੀਂ, ਬਹੁਤ ਤੇਜ਼ ਹਵਾ ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ। 3 ਵਜੇ ਦਾ ਸਮਾਂ ਹੋ ਗਿਆ ਤੇ ਇੱਥੇ ਬੱਸ ਰੋਕੀ ਹੈ, ਬ੍ਰੇਕ ਲਈ ਹੈ, ਫਿਰ ਇਸ ਤੋਂ ਅੱਗੇ ਸਫ਼ਰ ਸ਼ੁਰੂ ਕਰਾਂਗੇ ਥੋੜ੍ਹੇ ਜਿਹੇ ਟਾਈਮ ਬਾਅਦ ਚੋਂ। ਤੇ ਆਹ ਰੋਡ ਚੱਲਦਾ ਇੱਥੋਂ ਨਾਲ ਨਾਲ, ਆਹ ਹਾਈਵੇ ਹੈ 4 ਲਾਈਨ, ਇਹਦੇ ਉੱਪਰ ਸਫ਼ਰ ਜਿਹੜਾ ਉਹ ਕਰ ਰਹੇ ਆ। ਤੇ ਪਿੱਛੋਂ ਥੋੜ੍ਹਾ ਜਿਹਾ ਇਹ ਖਰਾਬ ਆ ਗਿਆ ਸੀ, ਬਣ ਰਿਹਾ ਤੇ ਅੱਗੇ ਸਾਰਾ ਹਾਈਵੇ ਹੈ 4 ਲਾਈਨ, ਇਹ ਵਧੀਆ ਬਣਿਆ ਹੋਇਆ। ਤੇ ਇੱਥੇ ਖੜਾਈ ਆ ਬੱਸ। ਹਵਾ ਬਹੁਤ ਤੇਜ਼ ਆ ਯਾਰ, ਬਹੁਤ ਠੰਡੀ ਠੰਡੀ ਹਵਾ।
ਟਰੱਕ ਬਹੁਤ ਚੱਲਦਾ ਰੋਡ ਤੇ, ਥੋੜੇ ਥੋੜੇ ਟਾਈਮ ਬਾਅਦ ਟਰੱਕ ਲੰਘੀ ਜਾਂਦਾ। ਆਪਾਂ ਖੜੇ ਆ ਬਨਿਹਾਲ ਨਾਮ ਦੀ ਜਗ੍ਹਾ ਦੇ ਉੱਪਰ ਤੇ ਇੱਥੇ ਆਪਾਂ ਚਾਹ ਪੀਣ ਰੁਕੇ ਸੀਗੇ। ਇੱਧਰ ਢਾਬਾ, ਹਿੰਦੁਸਤਾਨੀ ਢਾਬਾ ਢਾਬੇ ਦਾ ਨਾਮ ਹੈ। ਇੱਥੇ ਆਪਾਂ ਚਾਹ ਪੀਤੀ ਹੈ ਤੇ ਜਿੱਥੋਂ ਆਪਾਂ ਰੋਟੀ ਖਾਧੀ ਸੀ ਹਨਾ ਰਾਤ ਦੀ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਸੀ, ਤੇ ਉੱਥੋਂ ਆਪਾਂ ਜਾਕਟਾਂ ਪਾ ਲਈਆਂ ਸੀ ਤੇ ਉੱਥੋਂ ਠੰਡ ਲੱਗਣੀ ਸ਼ੁਰੂ ਹੋ ਗਈ ਸੀ। ਤੇ ਜਿੱਥੇ ਆਪਾਂ ਹੁਣ ਖੜੇ ਹਾਂ ਇੱਥੇ ਬਹੁਤ ਤੇਜ਼ ਹਵਾ ਚੱਲ ਰਹੀ ਆ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਤੇ ਬਹੁਤ ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੇ ਜੇ ਆਪਾਂ 5 ਮਿੰਟ ਵੀ ਬਾਹਰ ਖੜ੍ਹਦੇ ਹਾਂ, ਜਾਕਟ ਪੂਰੀ ਠੰਡੀ ਹੋ ਜਾਂਦੀ ਹੈ। ਤੇ ਜਿਵੇਂ ਮੈਂ ਹੁਣ ਖੜਾ ਹਨਾ, ਜੈਕਟ ਪੂਰੀ ਠੰਡੀ ਹੋਈ ਹੋਈ ਹੈ, ਬਹੁਤ ਤੇਜ਼ ਹਵਾ ਚੱਲਦੀ ਆ। ਤੇ ਨਾਲ ਇੱਧਰ ਬੜਾ ਰੋਡ ਚੱਲਦਾ, ਬੜਾ ਹਾਈਵੇ ਚੱਲਦਾ, ਇਹਦੇ 'ਤੇ ਟਰੱਕ ਬਹੁਤ ਚੱਲਦਾ ਰਾਤ ਦੇ ਸਮੇਂ ਵਿੱਚ, ਮਾਲ ਵਾਲੀਆਂ ਗੱਡੀਆਂ ਸਾਰੀਆਂ ਚੱਲਦੀਆਂ ਨੇ। ਤੇ ਇੱਥੇ ਥੋੜ੍ਹਾ ਸਮਾਂ ਰੁਕੇ ਹੋਏ ਆ ਰੈਸਟ ਵਾਸਤੇ, ਫਿਰ ਇੱਥੋਂ ਅੱਗੇ ਦਾ ਜਿਹੜਾ ਸਫ਼ਰ ਉਹ ਸ਼ੁਰੂ ਕਰਾਂਗੇ। ਚਾਹ ਸਾਰਿਆਂ ਨੇ ਪੀ ਲਈ ਇਹ ਢਾਬੇ ਤੋਂ, ਇੱਥੇ ਰੈਸਟ ਕਰਕੇ ਫਿਰ ਸ਼੍ਰੀਨਗਰ ਵਾਸਤੇ ਜਿਹੜਾ ਸਫ਼ਰ ਉਹ ਸ਼ੁਰੂ ਕਰਾਂਗੇ। ਪਿੱਛੇ ਥੋੜ੍ਹਾ ਜਿਹਾ ਰਾਹ ਖਰਾਬ ਆਇਆ ਸੀ, ਇਹ ਹਾਈਵੇ ਆ ਬਹੁਤ ਵਧੀਆ ਬਣਿਆ ਹੋਇਆ, ਬਹੁਤ ਸੋਹਣਾ ਰੋਡ ਹੈ। ਸ਼੍ਰੀਨਗਰ ਤੱਕ ਹੁਣ ਵਧੀਆ ਰੋਡ ਆ ਕਹਿੰਦੇ। ਤੇ ਉਧਰ ਉੱਪਰ ਕਾਫੀ ਘਰ ਨੇ ਹਨਾ, ਸ਼ਹਿਰ ਆ ਜਿਵੇਂ ਸਾਹਮਣੇ ਮੈਂ ਤੁਹਾਨੂੰ ਦਿਖਾ ਦੇਣਾ ਜ਼ੂਮ ਕਰਕੇ। ਆਹ ਲਾਈਟਾਂ ਤੁਹਾਨੂੰ ਦਿਖਦੀਆਂ ਹੋਣਗੀਆਂ, ਲਾਈਟਾਂ ਜਿਹੜੀਆਂ ਚੱਲ ਰਹੀਆਂ ਨੇ। ਤੇ ਆਹ ਸਾਹਮਣੇ ਢਾਬਾ ਜਿਹਤੇ ਚਾਹ ਪੀਤੀ ਆਪਾਂ, ਹਿੰਦੁਸਤਾਨੀ ਢਾਬਾ। ਤੇ ਬਾਈ ਹੁਣੀ ਦੱਸ ਰਹੇ ਸੀਗੇ, ਬਾਈ ਕਹਿੰਦੇ ਵੀ ਜਦੋਂ ਇੱਥੇ ਯਾਤਰਾ ਚੱਲਦੀ ਹੁੰਦੀ ਆ, ਅਮਰਨਾਥ ਯਾਤਰਾ ਹਨਾ, ਉਦੋਂ ਸਾਰਾ ਰੋਡ ਇਹ ਮੰਨ ਲਓ ਟ੍ਰੈਫਿਕ ਹੁੰਦੀ ਆ ਪੂਰੀ। ਤੇ ਜਦੋਂ ਸੇਬਾਂ ਦਾ ਸੀਜ਼ਨ ਚੱਲਦਾ ਫਰੂਟ ਦਾ, ਉਦੋਂ ਵੀ ਪੂਰੀ ਟ੍ਰੈਫਿਕ ਹੁੰਦੀ ਆ। ਤੇ ਹੁਣ ਜਿਵੇਂ ਘੱਟ ਆ ਹਨਾ, ਟੂਰਿਸਟ ਵੀ ਹੁਣ ਘੱਟ ਹੈ, ਟੂਰਿਸਟ ਜਿਵੇਂ ਛੁੱਟੀਆਂ ਦੇ ਵਿੱਚ ਜ਼ਿਆਦਾ ਹੁੰਦਾ। ਆਹ ਢਾਬੇ ਤੇ ਆਪਾਂ ਰੁਕੇ ਸੀ ਆ ਕੇ 3:30 ਵਜੇ ਤੇ 2-2.5 ਘੰਟਿਆਂ ਦੀ ਰੈਸਟ ਤੋਂ ਬਾਅਦ ਚੋਂ ਇੱਥੋਂ ਹੁਣ ਚੱਲਣ ਲੱਗੀ ਆ ਬੱਸ ਆਪਣੀ ਸ਼੍ਰੀਨਗਰ ਵੱਲ ਨੂੰ। ਪੂਰੀ ਠੰਡ ਬਹੁਤ ਆ, ਹਵਾ ਬਹੁਤ ਤੇਜ਼ ਚੱਲ ਰਹੀ ਆ, ਹੱਥ ਪੂਰੇ ਠਰ ਰਹੇ ਨੇ ਬਾਹਰ। ਤੇ ਸਾਰੇ ਆਪਣੇ ਗਰੁੱਪ ਵਾਲੇ ਆ ਗਏ, ਕੁਛ ਕੁ ਜਾਣੇ ਆ ਰਹੇ ਨੇ। ਚੱਲਦੇ ਆ ਇੱਥੋਂ ਹੁਣ ਸ਼੍ਰੀਨਗਰ ਨੂੰ। ਤੇ ਆਪਾਂ ਬੱਸ ਦੇ ਹੁਣ ਮੂਹਰੇ ਬਹਿ ਗਏ, ਇੱਥੋਂ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ ਰਸਤੇ ਦਾ। ਇਹ ਕਿਹੜੀ ਜਗ੍ਹਾ ਸੀ ਜੀ ਆਪਾਂ ਜਿੱਥੋਂ ਤੁਰੇ ਆ?
ਬਨਿਹਾਲ।
ਬਨਿਹਾਲ।
ਬਨਿਹਾਲ ਤੋਂ ਹਿੰਦੁਸਤਾਨੀ ਢਾਬੇ ਤੋਂ ਚੱਲੇ ਆਪਾਂ। ਹੁਣ ਅੱਗੇ ਟੋਲ ਆਊਗਾ, ਟੋਲ ਤੋਂ ਅੱਗੇ ਟਰਨਲ ਆਊਗੀ।
ਠੀਕ ਹੈ ਜੀ। ਤੇ 500 ਮੀਟਰ ਰਹਿ ਗਿਆ ਟੋਲ ਪਲਾਜ਼ਾ। ਇੱਥੇ ਬੋਰਡ ਆਉਂਦੇ ਨੇ ਥਾਂ ਥਾਂ ਤੇ ਲੱਗੇ ਹੋਏ। ਆ ਬੋਰਡ ਆ ਗਿਆ 500 ਮੀਟਰ ਟੋਲ ਪਲਾਜ਼ਾ। ਤੇ ਜਦੋਂ ਦੂਸਰੀ ਸਾਈਡ ਤੋਂ ਆਉਂਦੇ ਆ, ਉਧਰੋਂ ਆਉਂਦਾ ਹੋਊ ਟੋਲ ਪਲਾਜ਼ਾ।
ਉਧਰ ਵੀ ਟੋਲ ਹੈਗਾ ਜੀ।
ਠੀਕ ਹੈ ਜੀ।
ਹੁਣ ਇੱਧਰੋਂ ਇੱਧਰਲੀ ਸਾਈਡ ਕੱਟ ਦੇਣਗੇ, ਪਰਲੀ ਸਾਈਡ ਤੋਂ ਪਰਲੇ ਪਾਸੇ ਵਾਲਾ ਟੋਲ ਕੱਟ ਦੇਣਗੇ।
ਠੀਕ ਹੈ, ਠੀਕ ਹੈ।
ਇੱਧਰ ਨੂੰ ਹੁਣ ਕਸ਼ਮੀਰ ਜਾਂਦੇ ਦਾ ਟੋਲ ਕੱਟ ਦੇਣਗੇ, ਉਧਰੋਂ ਕਸ਼ਮੀਰ ਤੋਂ ਆਉਂਦਿਆਂ ਦਾ।
ਠੀਕ ਹੈ। ਕਿੰਨਾ ਕੁ ਟੋਲ ਐਸਟੀਮੇਟ ਉਰੇ?
ਐਸਟੀਮੇਟ ਮਹਿੰਗਾ ਹੀ ਹੈ ਇੱਧਰ ਦਾ ਟੋਲ। ਜਿਵੇਂ ਆਹ ਬੋਰਡ ਤੁਸੀਂ ਕੈਪਚਰ ਕਰ ਸਕਦੇ ਹੋ।
ਅੱਛਾ, ਹਾਂਜੀ, ਆਹ ਬੋਰਡ ਲੱਗੇ ਹੋਏ ਨੇ, ਟੋਲ ਦੇ ਪ੍ਰਾਈਸ ਲੱਗੇ ਹੋਏ ਨੇ ਇੱਥੇ।
ਮੰਨ ਲਓ 200-250 ਦਾ ਢਾਲਾ ਪੈ ਹੀ ਜਾਂਦਾ ਹੈ।
ਅੱਛਾ ਜੀ।
ਹਾਂ, ਆਹ ਲਿਖਿਆ ਨਾ ਪੱਠੀਆਂ ਗੱਡੀਆਂ ਦਾ।
ਹਾਂਜੀ,
220 ਰੁਪਏ ਇਹ ਆਪਣਾ।
230।
ਨਾ ਨਾ, ਕੱਲਾ 30।
ਕੱਲਾ 30?
ਕੱਲਾ 30।
ਕੱਲਾ 30।
ਜਾਣ ਦਾ ਬਈ ਸਿੱਧੀ ਕਰਕੇ।
ਆਹ ਟੋਲ ਪਲਾਜ਼ਾ ਆ ਗਿਆ।
ਪਰ ਟੋਲ ਇੱਥੇ ਇੱਕ ਗੱਲ ਜੀ ਕੀਤੀ ਜਾਵੇ, ਟੋਲ ਤਾਂ ਘੱਟ ਹੈ, ਪਰ ਜਿਹੜਾ ਦੂਜਾ ਟੈਕਸ ਲਿਆ ਜਾਂਦਾ ਇੱਥੋਂ ਦੀ ਜਿਹੜਾ ਪ੍ਰਸ਼ਾਸਨ, ਪੁਲਿਸ ਕਹਿ ਲਓ ਜਾਂ ਐਸੋਸੀਏਸ਼ਨ ਦੇ ਮੈਂਬਰਸ ਕਹਿ ਲਓ, ਗ੍ਰੀਨ ਟੈਕਸ ਕਹਿ ਲਓ ਜਾਂ ਉਹਨਾਂ ਰੋਡ ਟੈਕਸ ਕਹਿ
ਇਹ ਹਾਂਜੀ, ਅੱਛਾ, ਹਾਂਜੀ,
ਗ੍ਰੀਨ ਟੈਕਸ ਬਹੁਤ ਜ਼ਿਆਦਾ ਜਗ੍ਹਾ ਤੇ।
ਲਓ, ਬਹੁਤ ਜ਼ਿਆਦਾ ਚਾਰਜ ਕਰਦੇ ਆ। ਜਾਂ ਤੇ ਡਰਾਈਵਰਾਂ ਨੂੰ ਪਤਾ ਹੈ ਜਾਂ ਅਸੀਂ ਮੂਹਰੇ ਬਹਿੰਦੇ ਹਾਂ ਉਹਨਾਂ ਨੂੰ ਪਤਾ ਹੈ।
ਉਹਨਾਂ ਨੂੰ ਪਤਾ, ਠੀਕ ਹੈ,
ਬਾਕੀ ਤੁਸੀਂ ਸਾਡੇ ਨਾਲ ਹੋ 4 ਦਿਨ, ਤੁਸੀਂ ਵੀ ਨੋਟ ਕਰੋਗੇ ਇਹ ਗੱਲਾਂ ਕਿ ਕਈ ਵਾਰੀ ਬਿਹਾਈਂਡ ਦਾ ਸੀਨ ਵੀ ਹੁੰਦਾ, ਕੈਮਰੇ 'ਚ ਰਿਕਾਰਡ ਨਹੀਂ ਕਰ ਸਕਦੇ।
ਹਾਂਜੀ, ਠੀਕ ਹੈ। ਨਹੀਂ ਕਰ ਸਕਦੇ, ਮਤਲਬ ਉਹ ਦੇਣਾ ਪੈਂਦਾ ਟੈਕਸ ਆਪਾਂ ਨੂੰ, ਜ਼ਰੂਰੀ ਹੈ।
ਹਾਂ, ਉਹ ਜ਼ਰੂਰੀ ਹੈ। ਹਾਂ,
ਤੇ ਹੁਣ ਇੱਥੋਂ ਆਪਾਂ ਟਨਲ ਕ੍ਰਾਸ ਕਰਾਂਗੇ 8.2 ਕਿਲੋਮੀਟਰ,
ਨੇੜੇ ਹੋ ਜਾਓ ਸ਼ੀਸ਼ਾ, ਨੇੜੇ ਹੋ ਜਾਓ।
ਭਾਈ ਦਾ ਦਰਵਾੜੀ ਵਾੜੀ ਲਾਓ ਫਿਰ ਹੈ। ਮੈਂ ਤਾਂ ਦਰਵਾੜੀ ਵਾੜੀ ਲਾਓ ਲਾਓ ਲਾਓ।
ਤੇ 8.2 ਕਿਲੋਮੀਟਰ ਲੰਬੀ ਹੈ ਇਹ ਟਨਲ ਹੈ ਜਿਹੜੀ।
ਪਿਛਲਾ ਬੰਦ ਹੈ,
ਇਹ ਆਪਾਂ ਹੁਣ ਐਂਟਰ ਹੋਣ ਲੱਗੇ ਆ ਇਸ।
ਅਗਲਾ ਬੰਦ ਹੈ। ਹਾਂ, ਲਾਉਣੇ ਪਤਾ ਪਤਾ ਕਿਹੜਾ ਲਾਓ ਨਾਲ। ਹੁਣ ਮੈਂ ਟੈਕਸ ਚੱਕ ਦਰਵਾੜੀ ਦਾ
ਦੱਸੋ ਇਹ ਆ ਜਾਓ।
ਅੱਜ ਤੋਂ ਵਾਲਾ ਹੀ
ਤੇ ਇੱਥੇ ਬੱਸ ਦੇ ਮੂਹਰੇ ਖੜ ਕੇ ਬਹੁਤ ਵਧੀਆ ਵਿਊ ਆਉਂਦਾ। ਪਹਿਲਾਂ ਆਪਾਂ ਪਿੱਛੇ ਬੈਠੇ ਸੀ।
ਹੈ ਕਿਹੜੇ ਦਾ
ਸਾਰੀ ਟਨਲ ਦੇ ਵਿੱਚ ਲਾਈਟਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਪਿੱਛੇ ਵੀ ਕਾਫੀ ਆਈਆਂ ਸੀਗੀਆਂ ਟਨਲਾਂ, ਪਰ ਉਹ ਛੋਟੀਆਂ ਸੀ। ਇਹ ਲੰਬੀਆਂ ਲੰਬੀਆਂ ਕਿੰਨੀਆਂ ਆਉਂਦੀਆਂ ਨੇ ਬਾਈ ਇੱਥੇ ਰਾਹ 'ਚ?
ਦੋ।
ਦੋ ਆਉਂਦੀਆਂ ਨੇ।
ਹਾਂ, ਨਹੀਂ, ਉਹ ਦੂਜੀ ਟੱਪ ਗਈ, ਉਹ ਤੋਂ ਲੰਬੀ ਆ 9.2 9.5 ਕਿਲੋਮੀਟਰ ਜਿਹੜੀ ਪਿੱਛੇ ਆ।
ਇਹ ਪਹਿਲੀ ਆ ਜਾਂ ਲੰਘ ਗਈ ਇੱਕ? ਠੀਕ ਹੈ, ਇਹ 8.2, ਠੀਕ ਹੈ ਜੀ।
ਹਾਂ
ਤੇ ਇੱਕ ਆਪਾਂ ਲੰਘੇ ਆ ਜਦੋਂ ਆਪਾਂ ਸੁੱਤੇ ਪਏ ਸੀਗੇ ਪਿੱਛੇ। ਤੇ ਇੱਥੇ ਟਨਲ ਦੇ ਵਿੱਚ ਐਮਰਜੈਂਸੀ ਐਗਜ਼ਿਟ ਵੀ ਬਣੇ ਹੋਏ ਨੇ ਥਾਂ ਥਾਂ ਦੇ ਉੱਪਰ, ਹਨਾ, ਥੋੜੀ ਥੋੜੀ ਦੂਰੀ ਤੇ ਐਮਰਜੈਂਸੀ ਐਗਜ਼ਿਟ ਹੈਗੇ ਨੇ।
ਹਾਂ, ਜਿਵੇਂ ਉਹ ਲਿਖਿਆ ਹੋਇਆ 800 ਮੀਟਰ ਆ ਗਿਆ, ਆਪਾਂ ਇਹ ਸਾਰੇ ਦੇ ਲਿਖਿਆ ਹੋਊਗਾ ਜਿੰਨੇ ਜਿੰਨੇ ਟੱਪੀ ਜਾਂਦੇ ਆ।
ਹਾਂ, ਵੀ ਜਿੰਨਾ ਰਾਸਤਾ ਆਪਾਂ ਕਵਰ ਕਰ ਲਿਆ।
ਹਾਂ, 200 ਮੀਟਰ ਬਾਹਰ ਲਿਖਿਆ ਹੋਇਆ ਨਾ।
ਹਾਂਜੀ, ਆਹ ਸਪੀਡ ਲਿਮਟ ਲਿਖੀ ਹੋਈ ਹੈ ਜੀ।
ਨਹੀਂ, ਇਹ 50 ਮੀਟਰ ਦਾ ਮਤਲਬ ਪਰਲੇ 92 ਆ, ਇਹ ਉਧਰਲੇ ਜਾਣ ਨੂੰ ਆ ਦੂਜੇ ਪਾਸੇ
ਆ ਦੇਖੋ, ਪਰਲੇ ਪਾਸੇ
ਅੱਛਾ, ਦੂਜੇ ਪਾਸੇ, ਠੀਕ ਹੈ, ਠੀਕ ਹੈ।
ਐਮਰਜੈਂਸੀ। ਇਹ ਸਪੀਡ ਲਿਮਟ 50 ਦੀ ਇਹ ਚ।
ਇਸ ਟਰਨਲ ਦੇ ਥੱਲੇ ਇੱਕ ਛੋਟੀ ਟਰਨਲ ਹੋਰ ਹੈਗੀ ਆ।
ਅੱਛਾ ਜੀ,
ਇਨ ਕੇਸ ਜਿਹੜੀ ਐਮਰਜੈਂਸੀ ਐਗਜ਼ਿਟ ਹੈ, ਉਸ ਟਰਨਲ ਦੇ ਵਿੱਚੋਂ ਆਪਾਂ ਨਿਕਲ ਸਕਦੇ ਆ।
ਹਾਂਜੀ, ਉਹ 'ਚੋਂ ਨਿਕਲ ਸਕਦੇ ਆ।
ਹਾਂ, ਜਿੰਨੀਆਂ ਵੀ ਟਰਨਲ ਬਣਦੀਆਂ ਉਹਨਾਂ ਦੇ ਸਾਈਡਾਂ ਤੇ ਜਿਹੜੀ ਐਮਰਜੈਂਸੀ ਐਗਜ਼ਿਟ ਹੁੰਦੇ ਆ, ਉਹਨਾਂ ਥੱਲੇ ਇੱਕ ਛੋਟੀ ਟਰਨਲ ਜ਼ਰੂਰ ਹੁੰਦੀ ਹੈ ਜਿਹਦੇ ਵਿੱਚ ਐਮਰਜੈਂਸੀ ਐਗਜ਼ਿਟ ਹੁੰਦਾ ਹੈ ਤੇ ਉਹ ਫੁੱਲ ਸੇਫ ਹੁੰਦੀ ਹੈ।
ਹਾਂਜੀ, ਠੀਕ ਹੈ। ਜਿਵੇਂ ਰੈੱਡ ਜਿਹਾ ਰੰਗ ਵਾਲੇ ਗੇਟ ਨੇ ਜਿਹੜੇ ਉਹ ਐਮਰਜੈਂਸੀ ਹੈ।
ਹਾਂ, ਇਹ ਐਮਰਜੈਂਸੀ ਵਾਸਤੇ ਯੂਜ਼ ਹੋ ਸਕਦੇ ਆ ਐਟ ਓ ਟਾਈਮ।
ਹਾਂਜੀ,
ਬਾਕੀ ਆਕਸੀਜਨ ਵਾਸਤੇ ਇਹਨਾਂ ਨੇ ਆ ਵੱਡੇ ਵੱਡੇ ਫਿਲਟਰ ਲਾਏ ਆ, ਦੇਖੋ।
ਇਹ ਐਮਰਜੈਂਸੀ ਤੋਂ ਜਿਹੜਾ ਲਿਖਿਆ ਉਹ ਨਾਲ ਦੀ ਜਾਣਾ
ਇਹ ਥਾਂ ਥਾਂ ਤੇ ਇੱਥੇ ਗੇਟ ਜਿਹੜੇ ਉਹ ਲੱਗੇ ਹੋਏ ਨੇ ਐਮਰਜੈਂਸੀ ਐਗਜ਼ਿਟ ਵਾਸਤੇ। ਆਪਾਂ ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਜਿਵੇਂ ਆਹ ਗੇਟ ਆਉਣਗੇ। ਇਸ ਤਰ੍ਹਾਂ ਦੇ ਰਾਸਤੇ ਜਿਹੜੇ ਉਹ ਬਣੇ ਹੋਏ ਨੇ ਥਾਂ ਥਾਂ ਉੱਪਰ।
ਹੌਲੀ ਹੌਲੀ ਪਹਾੜਾਂ ਦਾ ਜਿਹੜਾ ਰਸਤਾ ਉਹ ਸੌਖਾ ਕੀਤਾ ਜਾ ਰਿਹਾ ਹਨਾ, ਰੋਡ ਬਣਾਏ ਜਾ ਰਹੇ ਨੇ, ਆਪਾਂ ਰਸਤੇ ਦੇ ਵਿੱਚ ਦੇਖਦੇ ਆਏ ਹਾਂ, ਤੇ ਤਾਂ ਕਿ ਜਿਹੜਾ ਸਫ਼ਰ ਆ ਉਹ ਘੱਟ ਸਮੇਂ ਦੇ ਵਿੱਚ ਤੈਅ ਹੋ ਸਕੇ। ਤੇ ਪਹਿਲਾਂ ਤਾਂ ਬਾਈ ਬਹੁਤ ਟਾਈਮ ਲੱਗਦਾ ਹੋਣਾ ਨਾ।
ਬਾਹਲਾ ਬਾਹਲਾ, ਜੇ ਹੁਣ 8 ਕਿਲੋਮੀਟਰ ਕਵਰ ਕਰ ਰਹੇ ਆ ਤਾਂ ਆਪਾਂ ਘੱਟੋ ਘੱਟ 20-25 ਕਿਲੋਮੀਟਰ ਦਾ ਗੇੜਾ ਬਚਾ ਰਹੇ ਆ, ਉਹਨਾਂ ਟਾਈਮ ਵੀ ਆਪਣਾ ਬਚ ਰਿਹਾ, ਕਿਉਂਕਿ ਜਿਹੜਾ ਹੁਣ ਜਿੱਥੋਂ ਦੀ ਆਪਾਂ ਟੱਪ ਰਹੇ ਆ ਇਹਦੇ ਉੱਪਰ ਪਹਾੜ ਆ ਪੂਰਾ, ਇੱਕ ਪਹਾੜ ਨੂੰ ਕੱਟ ਕੇ ਵਿੱਚੋਂ ਦੀ ਆਪਾਂ ਜਾ ਰਹੇ ਆ, ਨਹੀਂ ਤਾਂ ਉਹੀ ਫਿਰ ਉਹ ਪਹਾੜ ਨੂੰ ਪੂਰਾ ਸਰਕਲ ਕਰਦੇ ਪੂਰਾ।
ਹਾਂਜੀ, ਗੇਟ ਬਚਾ ਰਿਹਾ। ਹਾਂਜੀ ਹਾਂਜੀ, ਪਹਾੜ ਆ। ਹਾਂ, ਸਰਕਲ ਕਰਦੇ ਜਾਣਾ ਸੀ।
ਹਾਂ, ਉਹਨਾਂ ਟਾਈਮ ਉਹ ਵੇਸਟ ਸੀਗਾ।
ਹਾਂਜੀ ਹਾਂਜੀ
ਹੌਲੀ ਹੌਲੀ ਜਿੱਦਾਂ ਸਾਇੰਸ ਕਹਿੰਦੇ ਵਿਗਿਆਨ ਅੱਗੇ ਵੱਧ ਰਿਹਾ, ਉਵੇਂ ਟੈਕਨੀਕਸ ਜ਼ਿਆਦਾ ਆ ਰਹੀ ਹੈ।
ਹਾਂਜੀ ਹਾਂਜੀ। ਦੇਖ ਲਓ ਵੀ ਪਹਾੜ ਦੇ ਵਿੱਚ ਦੀ ਬਣਾਈ ਹੋਈ ਹੈ ਟਨਲ ਹੈ ਜਿਹੜੀ, ਉੱਪਰ ਇਹਦੇ ਪਹਾੜ ਹੈ, ਤੇ ਹੁਣ ਸਿੱਧਾ ਰਸਤਾ, ਬਹੁਤ ਟਾਈਮ ਜਿਹੜਾ ਇਹਦੇ ਨਾਲ ਬਚ ਜਾਂਦਾ ਤੇ ਟ੍ਰੈਫਿਕ ਵੀ ਮਤਲਬ ਸਹੀ ਰਹਿੰਦਾ ਇਹਦੇ ਨਾਲ।
ਹਾਂ, ਟ੍ਰੈਫਿਕ ਕੰਟਰੋਲ ਵੀ ਹੈ, ਕਿਉਂਕਿ ਇਹ ਹੁਣ ਸਿਰਫ ਜਾਣ ਜਾਣ ਦੀ ਹੈ, ਇਹਦੇ ਪਰਲੇ ਪਾਸੇ ਆਉਣ ਦਾ ਵੀ ਹੈ।
ਹਾਂਜੀ ਹਾਂਜੀ, ਆਉਣ ਦਾ ਵੀ ਹੈ।
ਸੇਮ ਇਸੇ ਤਰ੍ਹਾਂ ਹੀ ਪਰਲੇ ਪਾਸੇ ਦੇ ਨਾਲ ਆਉਣ ਵਾਲੀ ਹੈ।
ਇਹ ਇੱਕ ਤਰੀਕੇ ਨਾਲ 4 ਲਾਈਨ ਬਣ ਗਿਆ, ਇਹ 4 ਲਾਈਨ ਬਣ ਗਿਆ।
4 ਲਾਈਨ ਬਣ ਗਈ ਬਿਲਕੁਲ। ਹਾਂ,
ਹਾਂਜੀ, ਇੱਕ ਸਾਈਡ 2 ਲਾਈਨ ਹੈ ਤੇ ਦੋਨੋਂ ਸਾਈਡ ਦਾ 4 ਲਾਈਨ ਬਣ ਗਿਆ। ਤੇ ਇਹਦੇ ਵਿੱਚ ਫੋਨ ਕਰਨ ਵਾਸਤੇ ਵੀ ਜਿਹੜੇ ਉਹ ਲੱਗੇ ਹੋਏ ਨੇ, ਜਿੱਥੇ SOS ਲਿਖਿਆ ਹੋਇਆ, ਲਾਲ ਰੰਗ ਦੇ ਜਿਹੜੇ ਗੇਟ ਨੇ ਹਨਾ, ਤੇ ਉੱਥੇ ਫੋਨ ਕਰਨ ਵਾਸਤੇ ਐਮਰਜੈਂਸੀ ਜੇ ਲੋੜ ਪੈਂਦੀ ਆ, ਸਾਰੀ ਮਤਲਬ ਸਹੂਲਤ ਜਿਹੜੀ ਉਹ ਮਿਲੀ ਹੋਈ ਹੈ। ਜਿਵੇਂ ਆਹ ਆ ਗਿਆ, ਆਪਾਂ ਜ਼ੂਮ ਕਰਕੇ ਦਿਖਾਉਂਦੇ ਆ ਤੁਹਾਨੂੰ SOS। ਇਹ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਆਉਂਦੇ ਰਹਿੰਦੇ ਨੇ, ਮੈਨੂੰ ਲੱਗਦਾ ਵੀ 100 ਕੁ ਮੀਟਰ ਬਾਅਦ, ਹਾਂ 100 ਮੀਟਰ, ਹਾਂ 100 ਮੀਟਰ ਬਾਅਦ ਇਹ ਬਣੇ ਹੋਏ ਨੇ।
100 ਮੀਟਰ, 250 ਮੀਟਰ, ਹਾਂ 100 ਮੀਟਰ ਅਪਰੋਕਸੀਮੇਟ ਹੈ। ਫਾਇਰ ਵਾਸਤੇ, ਅੱਗ ਵਾਸਤੇ ਯੰਤਰ ਵੀ ਲਾਏ ਗਏ ਅੱਗ ਬੁਝਾਉਣ ਵਾਲੇ, ਇਨ ਕੇਸ ਕੋਈ ਐਮਰਜੈਂਸੀ ਹੋ ਜੇ ਤਾਂ ਅੱਗ ਵਾਲੀ ਘਟਨਾ ਵਾਪਰ ਜੇ ਤਾਂ ਉਹਦੇ ਕੰਟਰੋਲ ਕਿਵੇਂ ਪਾਇਆ ਜਾ।
ਹਾਂਜੀ। ਕਿਉਂ ਲੰਬੀ ਜ਼ਿਆਦਾ ਨਾ ਫਿਰ।
ਹਾਂ, 8.5 ਕਿਲੋਮੀਟਰ, 8 ਕਿਲੋਮੀਟਰ ਪਲੱਸ ਦੀ ਹੈ ਇਹ।
ਹਾਂਜੀ ਹਾਂਜੀ। ਜਿਹੜੇ ਆਪਾਂ ਪੱਖੇ ਲਾਏ ਹੋਏ ਆ ਬਾਈ, ਇਹ ਮਤਲਬ
ਇਹਦੇ ਇਹ ਆਕਸੀਜਨ ਦੀ ਕਮੀ ਨੂੰ ਪੂਰਾ ਕਰਦੇ ਇਹਦੇ ਵਿੱਚ, ਹਵਾ
ਕਮੀ ਨੂੰ ਪੂਰਾ ਕਰਦੇ।
ਧੂਆਂ ਜਿਹੜਾ ਇੱਕ ਪਾਸੇ ਖਿੱਚਣ, ਸਾਰੇ ਇੱਕ ਪਾਸੇ ਚੱਲਣਗੇ।
ਸਾਰਾ ਧੂੰਆਂ ਧਾਵਾਂ ਕਰ ਲੋ।
ਅੱਛਾ ਜੀ,
ਧੂਆਂ ਖਿੱਚੀ ਜਾਂਦੇ ਤੇ ਆਕਸੀਜਨ ਉਧਰੋਂ ਲਈ ਆਉਂਦੇ ਆ ਇਹ ਧੂਆਂ ਬਾਹਰ ਕੱਢਣ ਵਾਸਤੇ।
ਠੀਕ ਹੈ। ਹਾਂਜੀ, ਇਹ ਪੱਖੇ ਵੀ ਇੱਥੇ ਥੋੜ੍ਹੀ ਥੋੜ੍ਹੀ ਦੂਰੀ ਤੇ ਲਾਏ ਹੋਏ ਨੇ, 100-100 200-200 ਮੀਟਰ ਦੂਰੀ ਤੇ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਤੇ ਇਸ ਤਰ੍ਹਾਂ ਦੇ ਇੱਥੇ ਪੱਖੇ ਜਿਹੜੇ ਉਹ ਲਾਏ ਹੋਏ ਨੇ, ਆਹ ਦੋਨੋਂ ਸਾਈਡ ਚੱਲ ਰਹੇ ਨੇ। ਆਹ ਦੇਖੋ, ਇਹ ਥੋੜ੍ਹੀ ਥੋੜ੍ਹੀ ਦੂਰੀ ਤੇ ਜਿਹੜੇ ਇੱਥੇ ਲਾਏ ਹੋਏ ਨੇ ਸਾਰੀ ਟਨਲ ਦੇ ਵਿੱਚ।
ਸ਼ਨੀਵਾਰ ਨੂੰ।
ਤੇ ਆਹ ਜਿਹੜਾ ਰੋਡ ਹੈ ਐਮਰਜੈਂਸੀ ਰਨਵੇ ਹੈ ਏਅਰਪੋਰਟ ਵਾਸਤੇ, ਇਹ ਹੁਣ ਬਣਾਇਆ ਤੇ ਨਵਾਂ ਇਹ ਬਣਿਆ ਐਮਰਜੈਂਸੀ ਰਨਵੇ ਏਅਰਪੋਰਟ ਵਾਸਤੇ। ਤੇ ਆਲੇ ਦੁਆਲੇ ਸਾਰਾ ਇਹ ਖੇਤੀਬਾੜੀ ਵਾਲਾ ਇਲਾਕਾ ਜਿੱਥੇ ਆਪਾਂ ਸਫ਼ਰ ਕਰ ਰਹੇ ਹਾਂ। ਇੱਧਰ ਨਾਲ ਨਾਲ ਆਹ ਖੇਤ ਨੇ, ਤੇ ਇੱਥੇ ਬਾਈ ਹੋਣੀਆਂ ਨੇ ਮੈਨੂੰ ਦੱਸਿਆ ਵੀ ਕਹਿੰਦੇ ਇਹਨਾਂ ਨੇ ਕਣਕ ਬੀਜਤੀ, ਫਿਰ ਇਹਦੇ ਉੱਪਰ ਬਰਫ਼ ਪੈ ਜੂ, ਫਿਰ ਉਸ ਤੋਂ ਬਾਅਦ ਚੋਂ ਫਿਰ ਇਹਦੀ ਇਹ ਵਢਾਈ ਕਰਨਗੇ, ਜਿਵੇਂ ਕੈਨੇਡਾ ਅਮਰੀਕਾ ਬਾਹਰਲੇ ਦੇਸ਼ਾਂ ਦੇ ਵਿੱਚ ਹੁੰਦਾ। ਤੇ ਇਹਨਾਂ ਨੇ ਹੁਣ ਕਣਕ ਬੀਜਤੀ, ਕਣਕ ਸਾਰੇ ਤਕਰੀਬਨ ਖੇਤਾਂ ਦੇ ਵਿੱਚ ਬੀਜੀ ਹੋਈ ਆ। ਆਲੇ ਦੁਆਲੇ ਸਾਰਾ ਇਹ ਖੇਤੀਬਾੜੀ ਵਾਲਾ ਇਲਾਕਾ, ਇੱਧਰ ਵੀ ਸਾਰੇ ਆਲੇ ਦੁਆਲੇ ਖੇਤ ਨੇ ਤੇ ਛੋਟੇ ਛੋਟੇ ਪਿੰਡ ਆਉਂਦੇ ਨੇ ਰਸਤੇ ਦੇ ਵਿੱਚ, ਸਾਰਾ ਇਹ ਖੇਤੀਬਾੜੀ ਵਾਲਾ ਇਲਾਕਾ।
ਤਕਰੀਬਨ ਤਕਰੀਬਨ ਸਾਰੇ ਆਲੇ ਦੁਆਲੇ ਖੇਤ ਹੀ ਦੇਖਣ ਨੂੰ ਮਿਲਣਗੇ ਤੇ ਛੋਟੇ ਛੋਟੇ ਪਿੰਡ ਤੇ ਘਰ ਵੀ ਇੱਥੇ ਦੇਖਣ ਨੂੰ ਮਿਲਦੇ ਨੇ। ਤੇ ਆਹ ਹੈਗੀ ਸੇਬਾਂ ਦੀ ਮੰਡੀ, ਸਾਰਾ ਸੇਬ ਉਰੇ ਵਿਕਦਾ। ਇਹ ਬਹੁਤ ਵੱਡੀ ਮੰਡੀ ਆ ਇਹ, ਤੇ ਕਾਫੀ ਟਰੱਕ ਇੱਥੇ ਖੜੇ ਵੀ ਨੇ। ਤੇ ਕਿਹੜਾ ਸੀਜ਼ਨ ਹੁੰਦਾ ਬਾਈ ਜ਼ਿਆਦਾ ਸੇਬਾਂ ਵਾਲਾ?
ਹੈਂ?
ਕਿਹੜੇ ਸੀਜ਼ਨ 'ਚ?
ਸੀਜ਼ਨ ਇਹ ਤੋਂ ਪਹਿਲਾਂ, ਮਤਲਬ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਰੇ ਜਿਹੜੇ ਟੁੱਟ ਜਾਂਦੇ ਆ ਆਪਣੇ ਇਧਰੋਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਹੁਣ ਮਤਲਬ
ਹੁਣ ਖਤਮ ਹੋ ਗਏ ਬਾਗਾਂ 'ਚ।
ਖਤਮ ਹੋ ਗਏ ਸੇਬ ਬਾਗਾਂ 'ਚ।
ਹਾਂ, ਹੁਣ ਜਿਹੜੇ ਕੋਲਡ ਸਟੋਰ ਵਾਲੇ ਰਹਿ ਗਏ ਬਾਗਾਂ 'ਚੋਂ ਖਤਮ ਹੋ ਗਏ।
ਠੀਕ ਹੈ, ਠੀਕ ਹੈ। ਜਿਵੇਂ ਆਪਣੇ ਸਟੋਰ ਕਰਕੇ ਰੱਖ ਲੈਂਦੇ ਆ।
ਹਾਂ, ਸਟੋਰ ਕਰਕੇ ਰੱਖ ਲੈਂਦੇ, ਉਹ ਰਹਿ ਗਏ।
ਤੇ ਇੱਥੇ ਮੰਡੀ ਸੀਗੀ ਸੇਬਾਂ ਦੀ, ਤੇ ਜਿਵੇਂ ਬਾਈ ਹੁਣੀਆਂ ਨੇ ਦੱਸਿਆ, ਕਹਿੰਦੇ ਵੀ ਹੁਣ ਖਤਮ ਹੋ ਗਏ ਸਾਰੇ ਨਾ ਸੇਬ ਤੇ ਸਟੋਰ ਵਾਲੇ ਚੱਲ ਰਹੇ ਨੇ। ਤੇ ਇਸ ਤਰ੍ਹਾਂ ਦਾ ਸਾਰਾ ਆਲਾ ਦੁਆਲਾ ਬਹੁਤ ਸੋਹਣਾ ਵਿਊ ਹੈ ਆਲੇ ਦੁਆਲੋਂ, ਤੇ ਹਲੇ ਧੁੰਦ ਜੀ ਹੈ, ਦਿਨ ਦੇ ਵਿੱਚ ਹੋਰ ਸੋਹਣਾ ਵਿਊ ਆਊ। ਆਹ ਜਿਹੜੇ ਬਣੇ ਹੋਏ ਨੇ ਇਹ ਅਮਰਨਾਥ ਯਾਤਰਾ ਦੀਆਂ ਸਟੇਆਂ ਬਣੀਆਂ ਹੋਈਆਂ ਨੇ, ਤੇ ਹੁਣ ਤਾਂ ਯਾਤਰਾ ਬੰਦ ਆ, ਜਦੋਂ ਯਾਤਰਾ ਚੱਲਦੀ ਆ ਉਦੋਂ ਫਿਰ ਇਹ ਉਰੇ ਸਟੇ ਹੁੰਦੀ ਆ ਅਮਰਨਾਥ ਯਾਤਰਾ ਵਾਲਿਆਂ ਦੀ। ਤੇ ਆਹ ਜਿਹੜੀਆਂ ਸਾਰੀਆਂ ਸ਼ਾਪ ਦੇਖ ਰਹੇ ਹੋ, ਇਹ ਜਿਹੜੇ ਕ੍ਰਿਕਟ ਵਾਲੇ ਬੈਟ ਬਣਦੇ ਨੇ ਉਹਨਾਂ ਦੀਆਂ ਨੇ। ਉੱਪਰ ਬਹੁਤ ਸਾਰੀ ਲੱਕੜ ਪਈ ਹੈ ਇਹਨਾਂ ਤੇ, ਜਿਹੜੇ ਕਸ਼ਮੀਰ ਬਿੱਲੋ ਦੇ ਬੈਟ ਕਹਿ ਦਿੰਦੇ ਨੇ ਨਾ, ਇਹ ਉਹ ਇੱਥੇ ਬਣਦੇ ਨੇ। ਦੇਖੋ ਬਹੁਤ ਸਾਰੀ ਲੱਕੜ ਹੀ ਲੱਕੜ ਪਈ ਹੈ, ਸਾਰੇ ਕ੍ਰਿਕਟ ਵਾਲੇ ਬੈਟਾਂ ਵਾਲੀਆਂ ਇਹ ਫੈਕਟਰੀਆਂ ਨੇ, ਦੋਨੋਂ ਸਾਈਡ ਨੇ ਰੋਡ ਦੇ ਨਾਲ ਨਾਲ। ਤੇ ਇੱਧਰ ਨਾਲ ਨਾਲ ਇੱਕ ਨਦੀ ਜਾਂਦੀ ਹੈ, ਨਦੀ ਦੇ ਨਾਲ ਨਾਲ ਆਪਣਾ ਸਫ਼ਰ ਚੱਲ ਰਿਹਾ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਐਵੇਂ ਛੋਟੇ ਛੋਟੇ ਸ਼ਹਿਰ ਜਿਹੜੇ ਉਹ ਆਉਂਦੇ ਰਹਿੰਦੇ ਨੇ, ਤੇ ਇਹ ਵੀ ਕੋਈ ਕਸਬਾ ਹੈ। ਕਾਫੀ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਉਹ ਹੈਗੀਆਂ ਨੇ, ਤੇ ਛੋਟੇ ਛੋਟੇ ਸ਼ਹਿਰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਆਉਂਦੇ ਰਹਿੰਦੇ ਨੇ। ਤੇ ਇੱਥੇ ਕਾਫੀ ਸਾਰੀ ਮਾਰਕੀਟ, ਹੋਟਲ ਆ ਜਿਹੜੇ ਉਹ ਬਣੇ ਹੋਏ ਨੇ। ਤੇ ਕੁਛ ਇਸ ਤਰ੍ਹਾਂ ਇੱਥੇ ਘਰ ਬਣਾਉਂਦੇ ਨੇ ਜਿਵੇਂ ਬਾਹਰਲੇ ਦੇਸ਼ਾਂ 'ਚ ਆਪਾਂ ਦੇਖਦੇ ਹੁੰਦੇ ਹਾਂ ਨਾ, ਸਨੋ ਕਰਕੇ ਟੇਢੀਆਂ ਛੱਤਾਂ ਵਾਲੇ, ਤੇ ਐਵੇਂ ਇਹ ਆਪਦੇ ਘਰ ਬਣਾਉਂਦੇ ਨੇ। ਹੋਟਲ ਵੀ ਜ਼ਿਆਦਾਤਰ ਐਵੇਂ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ। ਤੇ ਸਾਰੀ ਆਲੇ ਦੁਆਲੇ ਮਾਰਕੀਟ ਹੈ। ਮਾਰਕੀਟ ਹਲੇ ਦਿਨ ਦੇ ਵਿੱਚ ਖੁੱਲੂ, ਹਲੇ ਸਵੇਰ ਦਾ ਟਾਈਮ 7 ਕੁ ਵਜੇ ਦਾ ਹੋਇਆ। ਤੇ ਆਹ ਕਾਲਜ ਵਾਲੀਆਂ ਵੈਨਾਂ ਜਾ ਰਹੀਆਂ ਨੇ ਹਨਾ। ਤੇ ਥੋੜ੍ਹੇ ਥੋੜ੍ਹੇ 5-5 10-10 ਕਿਲੋਮੀਟਰ ਬਾਅਦ, 3-3 4-4 ਕਿਲੋਮੀਟਰ ਬਾਅਦ ਸ਼ਹਿਰ ਜਿਹੜੇ ਆਉਂਦੇ ਨੇ। ਤੇ ਇੱਥੇ ਹੁਣ ਆਪਣੀ ਬੱਸ ਜਿਹੜੀ ਉਹ ਰੋਕਣਗੇ। ਤੇ ਇੱਥੇ ਆਪਣੀ ਬੱਸ ਰੋਕੀ ਹੈ ਥੋੜ੍ਹਾ ਜਿਹਾ ਫਰੈਸ਼ ਹੋਣ ਵਾਸਤੇ। ਆ ਇੰਡੀਅਨ ਆਇਲ ਦਾ ਇੱਥੇ ਪੈਟਰੋਲ ਪੰਪ ਆ। ਤੇ ਇੱਧਰੋਂ ਤੁਸੀਂ ਵਿਊ ਚੈੱਕ ਕਰੋ, ਆ ਪਹਾੜਾਂ ਦਾ ਵਿਊ ਬਹੁਤ ਸੋਹਣਾ ਹੈ। ਤੇ ਛੋਟਾ ਜਿਹਾ ਕਸਬਾ ਇੱਕ ਬਿਲਕੁਲ ਪਹਾੜਾਂ ਦੀ ਗੋਦ ਦੇ ਵਿੱਚ ਵਸਿਆ ਹੋਇਆ। ਤੇ ਦੇਖੋ ਬਹੁਤ ਸੋਹਣਾ ਵਿਊ ਬਣਦਾ। ਤੇ ਹਲੇ ਧੁੰਦ ਜੀ ਹੋਈ ਹੋਈ ਹੈ, ਕੈਮਰੇ ਦੇ ਵਿੱਚ ਬਹੁਤ ਸੋਹਣਾ ਆਉਂਦਾ। ਤੇ ਆਹ ਜਿਹੜੇ ਇੱਥੇ ਦਰਖਤ ਨੇ ਨਾ, ਕੁਛ ਇਹਨਾਂ ਦੇ ਪੱਤੇ ਇਸ ਤਰ੍ਹਾਂ ਹੋਏ ਹੋਏ ਨੇ ਸੰਤਰੀ ਸੰਤਰੀ ਪੀਲੇ ਪੀਲੇ ਜੇ, ਤੇ ਇਹ ਵੀ ਬਹੁਤ ਸੋਹਣੇ ਲੱਗਦੇ ਨੇ। ਤੇ ਬਹੁਤ ਸੋਹਣਾ ਵਿਊ ਆ। ਜਿਵੇਂ ਜਿਵੇਂ ਆਪਾਂ ਗਾਹਾਂ ਨੂੰ ਜਾਵਾਂਗੇ ਉਵੇਂ ਉਵੇਂ ਹੋਰ ਵਿਊ ਜਿਹੜੇ ਸੋਹਣੇ ਹੁੰਦੇ ਜਾਣਗੇ। ਤੇ ਜਿਹੜੇ ਆਪਾਂ ਹਾਈਵੇ 'ਤੇ ਸਫ਼ਰ ਕਰ ਰਹੇ ਹਾਂ, ਇਹ ਹੈਗਾ ਨੈਸ਼ਨਲ ਹਾਈਵੇ 44। ਤੇ ਨੈਸ਼ਨਲ ਹਾਈਵੇ 44 'ਤੇ ਆਪਾਂ ਸਫ਼ਰ ਕਰ ਰਹੇ ਹਾਂ। ਮੇਰੇ ਖਿਆਲ 'ਚ ਜਿਹੜਾ ਦਿੱਲੀ ਅੰਮ੍ਰਿਤਸਰ ਤੋਂ ਆਉਂਦਾ ਹਾਈਵੇ ਹੈ ਨਾ, ਉਹਨੂੰ ਵੀ ਨੈਸ਼ਨਲ ਹਾਈਵੇ 44 ਉਹ ਕਿਹਾ ਜਾਂਦਾ। ਤੇ ਇੱਧਰ ਕੁਛ ਘਰ ਬਣੇ ਹੋਏ ਨੇ ਹੈ ਨਾ, ਇਸ ਤਰ੍ਹਾਂ ਦੇ ਘਰ ਇਹ ਬਣਾਉਂਦੇ ਨੇ ਸਾਰੇ। ਮੈਂ ਰਸਤੇ ਦੇ ਵਿੱਚ ਦੇਖਦਾ ਆਇਆ ਤੇ ਐਵੇਂ ਸਾਰੇ ਘਰ ਜਿਹੜੇ ਉਹ ਬਣੇ ਹੋਏ ਨੇ ਟੇਢੀਆਂ ਛੱਤਾਂ ਵਾਲੇ। ਇੱਕ ਉਹ ਉੱਪਰ ਬਣਾਇਆ ਹੋਇਆ ਘਰ।
ਤੇ ਇਸ ਤਰ੍ਹਾਂ ਦੇ ਸਾਰੇ ਘਰ ਇੱਥੇ ਦੇਖਣ ਨੂੰ ਆਪਾਂ ਨੂੰ ਮਿਲ ਜਾਣਗੇ। ਬਹੁਤ ਸੋਹਣੇ ਤਰੀਕੇ ਨਾਲ ਇਹ ਸਜਾ ਕੇ ਰੱਖਦੇ ਨੇ ਘਰ ਜਿਹੜੇ ਆਪਦੇ ਬਣਾਉਂਦੇ ਨੇ। ਬਾਕੀ ਟਰੱਕ ਬਹੁਤ ਚੱਲਦਾ ਇਹ ਰੋਡ ਤੇ ਆ ਵੀ, ਜਿਵੇਂ ਟਰੱਕ ਹਨਾ, ਮਾਲ ਵਾਲੀਆਂ ਗੱਡੀਆਂ ਜਾਂਦੀਆਂ ਨੇ, J&K Jammu Kashmir number ਗੱਡੀਆਂ। ਤੇ ਬਹੁਤ ਸੋਹਣਾ ਵਿਊ ਆ ਇੱਥੋਂ ਆਉਂਦਾ ਹਨਾ। ਕੁਛ ਕੁ ਦੁਕਾਨਾਂ ਜਿਹੜੀਆਂ ਖੁੱਲ੍ਹਣ ਵੀ ਲੱਗ ਗਈਆਂ, ਜਿਵੇਂ ਬਾਈ ਨੇ ਸਾਹਮਣੇ ਜਿਹੜੀ ਦੁਕਾਨ ਖੋਲ੍ਹੀ ਹੈ। ਹੌਲੀ ਹੌਲੀ ਮਾਰਕੀਟ ਜਿਹੜੀ ਉਹ ਓਪਨ ਹੋਊਗੀ। ਤੇ ਇੱਥੇ ਆ ਸ਼ਹਿਰ ਦਾ ਨਾਮ ਵੀ ਇਹਨਾਂ ਨੇ ਲਿਖ ਕੇ ਜਿਹੜਾ ਉਹ ਲਾਇਆ ਹੋਇਆ ਆ, ਹੋਟਲ ਵਾਲਿਆਂ ਨੇ ਲਿਖਿਆ ਹੋਇਆ national highway 44, national highway 44, Lethpora Pampore near petrol pump. ਇਹ ਇਹਨਾਂ ਨੇ ਆਪਦਾ ਐਡਰੈਸ ਲਿਖਿਆ ਹੋਇਆ, ਇਹ ਸ਼ਹਿਰ ਦਾ ਨਾਮ ਹੈ। ਤੇ ਰਾਤ ਨੂੰ ਤਾਂ ਕੁਝ ਦਿਖਿਆ ਹੀ ਨਹੀਂ ਆਲਾ ਦੁਆਲਾ, ਹੁਣ ਥੋੜ੍ਹਾ ਜਿਹਾ ਦਿਖਣ ਲੱਗਿਆ। ਆਹ ਜਗ੍ਹਾ ਦੇ ਉੱਪਰ, ਜਿਹੜੀ ਜਗ੍ਹਾ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ, ਇੱਥੇ ਪੁਲਵਾਮਾ ਦੇ ਵਿੱਚ ਦਾ ਹਮਲਾ ਹੋਇਆ ਸੀ ਤੇ ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ।
ਉਹਨਾਂ ਦਾ ਬੋਰਡ ਲੱਗਿਆ ਹੋਇਆ CRPF ਦਾ।
ਇੱਥੇ ਬੋਰਡ ਵੀ ਜਿਹੜਾ ਉਹ ਲੱਗਿਆ ਹੋਇਆ, ਜਿੱਥੇ ਆਹ ਗੱਡੀ ਜਾ ਰਹੀ ਆਰਮੀ ਦੀ ਹੈ ਨਾ, ਤੇ ਇੱਥੇ ਹਮਲਾ ਹੋਇਆ ਸੀ। ਇਹ ਜਿਹੜਾ ਆਪਾਂ ਤੁਹਾਨੂੰ ਚੌਂਕ ਦਿਖਾਇਆ, ਪੁਲਵਾਮਾ ਹਮਲਾ ਹੋਇਆ ਸੀ ਨਾ ਜਿੱਥੇ, ਤੇ ਉੱਥੇ ਹੁਣ ਵੀ ਮਤਲਬ ਆਰਮੀ ਵਾਲੇ ਹੈਗੇ ਸੀਗੇ ਹਨਾ, ਤੇ ਪੈਟਰੋਲਿੰਗ ਜਿਹੜੇ ਉਹ ਕਰਦੇ ਨੇ, ਗੱਡੀਆਂ ਖੜੀਆਂ ਸੀ ਆਰਮੀ ਦੀਆਂ। ਜਿਵੇਂ ਅੱਗੇ ਅੱਗੇ ਨੂੰ ਜਾਵਾਂਗੇ ਉਵੇਂ ਉਵੇਂ ਇੱਥੋਂ ਆਰਮੀ ਦੀਆਂ ਚੌਂਕੀਆਂ ਜਿਹੜੀਆਂ ਆਉਣਗੀਆਂ ਰਸਤੇ ਦੇ ਵਿੱਚ। ਕਿਹੜੇ ਮਹੀਨੇ 'ਚ ਟੂਰਿਸਟ ਵੱਧ ਆਉਂਦਾ ਬਾਈ ਉਰੇ?
ਇਹ ਜੂਨ ਜੁਲਾਈ ਵੈਸੇ ਸਾਰਾ ਸਾਲ ਹੀ ਚੱਲਦਾ, ਨਹੀਂ ਜੂਨ ਜੁਲਾਈ ਆਪਣਾ ਜਿਵੇਂ ਪੰਜਾਬ ਦਾ ਛੁੱਟੀਆਂ ਹੁੰਦੀਆਂ ਉਦੋਂ ਬਹੁਤ ਚੱਲਦਾ, ਉਦੋਂ ਪਹਿਲਾਂ ਸਾਊਥ ਦਾ ਬਹੁਤ ਚੱਲਦਾ ਇੱਧਰ।
ਹਾਂਜੀ,
ਹੁਣ ਲਗਭਗ 12 ਮਹੀਨੇ ਚੱਲਦਾ ਇਹਦੇ।
12 ਮਹੀਨੇ ਚੱਲਦਾ।
ਹਾਂ।
ਤੇ ਜਿਹੜਾ ਇਹ ਏਰੀਆ ਨਾ, ਇੱਥੇ ਕੇਸਰ ਦੀ ਖੇਤੀ ਹੁੰਦੀ ਹੈ। ਬਾਈ ਹੋਣੀਆਂ ਨੇ ਮੈਨੂੰ ਦੱਸਿਆ ਵੀ ਕਹਿੰਦੇ ਵਰਲਡ ਦੀ ਬੈਸਟ ਕੇਸਰ ਇਹ ਏਰੀਆ ਦੇ ਵਿੱਚ ਹੁੰਦੀ ਹੈ। ਆ ਜਿਵੇਂ ਰਾਜਸਥਾਨ ਦੇ ਵਿੱਚ ਖੁੱਲ੍ਹਾ ਏਰੀਆ ਹੁੰਦਾ, ਖੁੱਲ੍ਹੇ ਖੁੱਲ੍ਹੇ ਖੇਤ ਹੈ ਨਾ, ਤੇ ਬੈਸਟ ਜਿਹੜੀ ਕੇਸਰ ਹੁੰਦੀ ਆ ਉਹ ਇਹ ਏਰੀਆ ਦੇ ਵਿੱਚ ਹੁੰਦੀ ਹੈ। ਇਹ 9 ਕਿਲੋਮੀਟਰ ਦੇ ਏਰੀਆ ਦੇ ਵਿੱਚ, ਤੇ ਬਹੁਤ ਜ਼ਿਆਦਾ ਇੱਥੇ ਖੇਤ ਨੇ। ਤੇ ਕਹਿੰਦੇ ਹੁਣ ਕੇਸਰ ਜਿਹੜੀ ਇੱਥੇ ਲਾਈ ਹੋਈ ਹੈ, ਤੇ ਬਹੁਤ ਜ਼ਿਆਦਾ ਇੱਥੇ ਕੇਸਰ ਦੀ ਖੇਤੀ ਹੁੰਦੀ ਹੈ। ਬੈਸਟ ਕੇਸਰ ਵਰਲਡ ਦੀ ਇਹ ਏਰੀਆ ਦੇ ਵਿੱਚ ਹੁੰਦੀ ਹੈ। ਵੱਡੇ ਵੱਡੇ ਖੇਤ ਨੇ, ਬਹੁਤ ਖੁੱਲ੍ਹਾ ਏਰੀਆ ਆਹ ਸਾਈਡ ਇੱਥੇ। ਤੇ ਇੱਥੇ ਬੋਰਡ ਲੱਗਿਆ ਹੋਇਆ ਵਰਲਡ ਦੀ ਬੈਸਟ ਕੇਸਰ। ਆਹ ਜਿਹੜਾ ਹਰਾ ਬੋਰਡ ਆ ਨਾ, ਤੇ ਇਹਦੇ ਉੱਪਰ ਲਿਖਿਆ ਹੋਇਆ world's best saffron grows here. ਤੇ ਇਹ ਏਰੀਆ ਦੇ ਵਿੱਚ ਸਭ ਤੋਂ ਵੱਧ ਕੇਸਰ ਉਗਾਈ ਜਾਂਦੀ ਹੈ, ਬੈਸਟ ਕੇਸਰ। ਸਾਰੇ ਖੇਤ ਨੇ ਆਲੇ ਦੁਆਲੇ, ਤੁਹਾਨੂੰ ਦਿਖਾ ਵੀ ਦਿੰਨੇ ਇੱਧਰੋਂ, ਸਾਰੀ ਕੇਸਰ ਦੀ ਖੇਤੀ ਹੁੰਦੀ ਹੈ ਉਰੇ। ਸ਼੍ਰੀਨਗਰ ਸ਼ਹਿਰ ਇੱਥੋਂ ਸ਼ੁਰੂ ਹੋ ਗਿਆ ਤੇ ਆਹ ਸਾਰਾ ਸ਼੍ਰੀਨਗਰ ਸ਼ਹਿਰ ਹੈ। ਆਪਾਂ ਐਂਟਰ ਹੋ ਗਏ ਸ਼੍ਰੀਨਗਰ ਸ਼ਹਿਰ ਦੇ ਵਿੱਚ। ਆਲੇ ਦੁਆਲੇ ਸਾਰੀ ਆਹ ਮਾਰਕੀਟ, ਕੁਛ ਆਹ ਜਿਵੇਂ ਗੱਡੀਆਂ ਦੀਆਂ ਏਜੰਸੀਆਂ, ਹੰਡਾਈਆਂ ਵਾਲਿਆਂ ਦੀ ਏਜੰਸੀ ਆ ਗਈ ਹੈ ਨਾ, ਤੇ ਹੋਰ ਸਾਰੇ ਆਲੇ ਦੁਆਲੇ ਹੋਟਲ ਵਗੈਰਾ ਤੇ ਆਹ ਕੁਛ ਘਰ ਹੋ ਗਏ। ਤੇ ਇੱਥੋਂ ਹੁਣ ਆਪਾਂ ਹੋਟਲ ਜਾਣਾ, ਆਪਦੇ ਹੋਟਲ ਪਹੁੰਚਾਂਗੇ, ਜਾ ਕੇ ਫਰੈਸ਼ ਹੋਵਾਂਗੇ, ਬ੍ਰੇਕਫਾਸਟ ਕਰਾਂਗੇ ਤੇ ਥੋੜ੍ਹੀ ਰੈਸਟ ਕਰਕੇ ਫਿਰ ਅੱਜ ਦਿਨ 'ਚ ਕਾਫੀ ਸਾਰੀਆਂ ਥਾਵਾਂ ਆਪਾਂ ਘੁੰਮਣੀਆਂ ਨੇ, ਉਹ ਘੁੰਮਾਂਗੇ। ਤੇ ਇਹ ਸਾਰਾ ਸ਼੍ਰੀਨਗਰ ਸ਼ਹਿਰ ਹੈ।
ਆ ਹਲੇ ਮਾਰਕੀਟ ਖੁੱਲੀ ਨਹੀਂ, ਮਾਰਕੀਟ ਬੰਦ ਹੈ। 7:30 8 ਕੁ ਵਜੇ ਦਾ ਟਾਈਮ ਹੋਇਆ ਤੇ ਮੇਰੇ ਖਿਆਲ 'ਚ 10 ਕੁ ਵਜੇ ਮਾਰਕੀਟ ਜਿਹੜੀ ਓਪਨ ਹੁੰਦੀ ਹੋਊ। ਤੇ ਆ ਨਾਲ ਨਾਲ ਸਾਰੀ ਆਹ ਨਦੀ ਆ ਗਈ, ਨਦੀ ਦੇ ਨਾਲ ਨਾਲ ਆਹ ਸੜਕ ਹੈ। ਸਾਹਮਣੇ ਆ ਗਿਆ ਬੋਰਡ ਡਲ ਲੇਕ ਦਾ ਤੇ ਲਾਲ ਚੌਂਕ ਦਾ। ਆਪਾਂ ਬਿਲਕੁਲ ਵਿੱਚ ਹੈ ਸ਼੍ਰੀਨਗਰ ਸ਼ਹਿਰ ਦੇ।
ਮੁਗਲ ਗਾਰਡਨ ਆ, ਮੁਗਲ ਗਾਰਡਨ ਵੀ ਅੱਜ ਜਾਣਾ ਆਪਾਂ।
ਹਾਂ, ਮੁਗਲ ਗਾਰਡਨ ਵੀ।
ਮੁਗਲ ਗਾਰਡਨ, ਹਾਂ ਅੱਛਾ।
ਤੇ ਅੱਜ ਜਿਹੜੇ ਇੱਥੇ ਗਾਰਡਨ ਨੇ ਹਨਾ, ਉਹ ਆਪਾਂ ਦੇਖਾਂਗੇ, ਉਹ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਅਗਲੀਆਂ ਵੀਡੀਓ ਰਾਹੀਂ। ਤੇ ਇੱਥੇ ਆਇਆ ਸੀ ਜਿਵੇਂ ਪਿਛਲੇ ਚੌਂਕ 'ਚ ਬੋਰਡ ਡਲ ਲੇਕ ਦਾ, ਲਾਲ ਚੌਂਕ ਦਾ ਹਨਾ। ਇਹ ਮੇਨ ਥਾਵਾਂ ਨੇ ਘੁੰਮਣ ਵਾਲੀਆਂ ਸ਼੍ਰੀਨਗਰ ਦੀਆਂ। ਆਹ ਸਾਈਡ ਹਾਕੀ ਗਰਾਊਂਡ ਹੈ ਇੱਥੇ ਦਾ, ਆਹ ਹਾਕੀ ਗਰਾਊਂਡ ਹੈ, ਬਹੁਤ ਸੋਹਣਾ ਗਰਾਊਂਡ ਬਣਾਇਆ ਹੋਇਆ ਇਹਨਾਂ ਨੇ, ਮੇਨਟੇਨ ਕਰਕੇ ਰੱਖਿਆ ਹੋਇਆ। ਤੇ ਆਵਾਜਾਈ ਚੱਲਣੀ ਸ਼ੁਰੂ ਹੋ ਗਈ, 8 ਕੁ ਵਜੇ ਦਾ ਜਿਹੜਾ ਟਾਈਮ ਹੋ ਗਿਆ ਤੇ 8 ਕੁ ਵਜੇ ਨੂੰ ਆਵਾਜਾਈ ਚੱਲਣੀ ਸ਼ੁਰੂ ਹੋ ਜਾਂਦੀ ਹੈ ਸ਼ਹਿਰ ਦੇ ਵਿੱਚ। ਟੂਰਿਸਟ ਗੱਡੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਇਹ ਗੋਲਫ ਕਲੱਬ ਹੀ ਆ।
ਆਪਾਂ ਆਪਣੇ ਹੋਟਲ ਦੇ ਨੇੜੇ ਪਹੁੰਚ ਗਏ। ਇੱਥੇ ਨਾਲ ਨਾਲ ਸਾਰੇ ਹੋਟਲ ਨੇ। ਆ ਜਿਹੜੀਆਂ ਤੁਸੀਂ ਬਿਲਡਿੰਗਾਂ ਦੇਖ ਰਹੇ ਹੋ ਨਾ, ਇਹ ਸਾਰੇ ਹੋਟਲ ਨੇ। ਤੇ ਆਪਾਂ ਵੀ ਹੋਟਲ ਦੇ ਨੇੜੇ ਪਹੁੰਚ ਗਏ ਤੇ ਇੱਥੇ ਹੁਣ ਬੱਸ ਪਾਰਕ ਕਰਨਗੇ ਤੇ ਉਤਰਦੇ ਆਪਾਂ ਬੱਸ 'ਚੋਂ। ਸਾਰੇ ਦੂਰ ਤੱਕ ਹੋਟਲ ਹੀ ਹੋਟਲ ਨੇ। ਫਾਈਨਲੀ ਆਪਾਂ ਪਹੁੰਚ ਗਏ ਸ਼੍ਰੀਨਗਰ ਤੇ ਆਪਾਂ ਰਾਤ ਨੂੰ 8 8:30 ਵਜੇ ਚੱਲੇ ਸੀਗੇ ਆਪਣੇ ਜੰਮੂ ਤੋਂ ਤੇ ਸ਼੍ਰੀਨਗਰ ਪਹੁੰਚ ਗਏ। 8:15 ਦਾ ਟਾਈਮ ਹੋਇਆ, ਸਵੇਰ ਦੇ 8:15 ਦਾ। ਆਹ ਆਪਣਾ ਹੋਟਲ ਹੈ ਤੇ ਇਹ ਹੋਟਲ ਦੇ ਵਿੱਚ ਆਪਾਂ ਰਹਾਂਗੇ ਇੱਥੇ ਜਿੰਨੇ ਦਿਨ ਸ਼੍ਰੀਨਗਰ ਦੇ ਵਿੱਚ ਰਹਿਣਾ ਤੇ ਇਹ ਹੋਟਲ ਦੇ ਵਿੱਚ ਰਹਾਂਗੇ। ਤੇ ਬਾਕੀ ਸਾਰੇ ਆਪਣੇ ਇਹ ਗਰੁੱਪ ਵਾਲੇ ਨੇ ਨਾਲ, ਬਾਈ ਹੋਣੀ ਸਾਰੇ ਹਨਾ, ਤੇ ਸਾਰੇ ਆਪਣੇ ਨਾਲ ਆਏ ਨੇ। ਆਹ ਆਪਣੀ ਬੱਸ ਸੀ, ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਹੈ ਹਨਾ, ਪਹਿਲੀ ਵੀਡੀਓ ਦੇ ਵਿੱਚ। ਇੱਥੇ ਆਹ ਹੋਟਲ ਮੂਹਰੇ ਜਾਕਟਾਂ ਵੇਚਣ ਵਾਲੇ ਆਏ ਹੋਏ ਨੇ ਤੇ ਇੱਥੇ ਜਾਕਟਾਂ ਵੇਚਣ ਵਾਲੇ ਹੀ ਆ ਜਾਂਦੇ ਨੇ ਹੋਟਲਾਂ ਮੂਹਰੇ, ਕਿਉਂਕਿ ਪਤਾ ਵੀ ਉਰੇ ਠੰਡ ਪੈਂਦੀ ਹੈ, ਲੋੜ ਹੈ। ਬਹੁਤ ਸਾਰੇ ਆ ਗਏ, ਜਿਵੇਂ ਉਹ ਬਾਈ ਗੱਡੀ ਦੇ ਵਿੱਚ ਆ ਗਿਆ ਹਨਾ, ਆਹ ਅੰਕਲ ਸਕੂਟਰੀ ਦੇ ਉੱਪਰ। ਤੇ ਇਸ ਤਰ੍ਹਾਂ ਜਾਕਟਾਂ ਕੋਟੀਆਂ ਇੱਥੇ ਵੇਚਣ ਵਾਲੇ ਆ ਜਾਂਦੇ ਨੇ, ਇਹਨਾਂ ਨੂੰ ਪਤਾ ਵੀ ਟੂਰਿਸਟ ਆਉਂਦੇ ਨੇ ਤੇ ਇੱਥੇ ਆ ਕੇ ਲੈ ਲੈਂਦੇ ਨੇ। ਆਹ ਅੰਕਲ ਹੁਣੀ ਆਏ ਹੋਏ ਨੇ ਇੱਥੇ ਸਾਈਕਲ ਤੇ ਹਨਾ ਜਾਕਟਾਂ ਵੇਚਣ। ਤੇ ਇਸ ਤਰ੍ਹਾਂ ਦੀਆਂ ਜੈਕਟਾਂ ਛੋਟਿਆਂ ਬੱਚਿਆਂ ਦੀਆਂ, ਵੱਡਿਆਂ ਦੀਆਂ, ਸਾਰਿਆਂ ਦੀਆਂ ਅਸੀਂ ਹੋਟਲਾਂ ਅੱਗੇ ਵੇਚਣ ਆ ਜਾਂਦੇ ਨੇ। ਆਹ ਸਾਰੀਆਂ ਜੈਕਟਾਂ ਹੀ ਨੇ। ਤੇ ਆਹ ਅੰਕਲ ਇੱਥੇ ਆਏ ਨੇ ਕੇਸਰ ਵੇਚਣ, ਹੋਟਲਾਂ ਮੂਹਰੇ ਵੇਚਣ ਆ ਜਾਂਦੇ ਨੇ।
ये थोड़ा चबा दांत से, दांत से, दांत से।
ਦੁਕਾਨ ਤੇ ਦੁਕਾਨਾਂ ਵੀ ਹੈਗੀਆਂ ਨੇ, ਪਰ ਹੋਟਲਾਂ ਮੂਹਰੇ ਆ ਜਾਂਦੇ ਨੇ ਵੇਚਣ ਇਹ।
जो सामने वाले दांत है ना, चबाओ। जो सामने ਵਾਲੇ दांत है चबाया, चबा चबा अच्छे, इसको जीभ दिखाना।
ਸਾਰੀਆਂ ਕੇਸਰ ਦੀਆਂ ਡੱਬੀਆਂ ਨੇ ਇਹ। ਤੇ ਮਾਰਕੀਟ ਹੀ ਲਾਤੀ ਇੱਥੇ ਤਾਂ, ਕੱਪੜੇ ਵਾਲੇ ਆ ਗਏ, ਕੇਸਰ ਵਾਲੇ ਆ ਗਏ, ਆਹ ਸਾਰੇ ਕੱਪੜੇ ਵਾਲੇ ਹੀ ਖੜੇ ਨੇ।
ये निकालो थोड़ा।
कितने का डब्बी है? 120 रुपये।
ਕਿੰਨੇ ਦਾ? 100
ये 200 250 से कम नहीं मिलेगा आपको मार्केट में।
ਕਿੰਨੇ ਦਾ? 120 ਕਹਿੰਦਾ ਜੀ।
120। 120।
120 ਦੀ ਡੱਬੀ ਕਹਿੰਦੇ ਨੇ ਆਹ ਕੇਸਰ ਦੀ।
ਇਹ ਕਿੰਨਾ, 1 ਗ੍ਰਾਮ ਹੁੰਦਾ?
250 आधा 1 ग्राम है, 1 ग्राम है। मैं 75 साल का हूँ, बेईमानी का काम नहीं है।
ਚੱਲਦੇ ਹਾਂ ਆਪਾਂ ਹੋਟਲ ਦੇ ਅੰਦਰ ਪਹੁੰਚਦੇ ਹਾਂ, ਚੈੱਕ ਇਨ ਕਰਦੇ ਹਾਂ। ਸੋ ਇਹ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਆਪਾਂ ਸ਼੍ਰੀਨਗਰ ਘੁਮਾਵਾਂਗੇ। ਸੋ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।